ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਜਗਦੀਪ ਸਿੰਘ Sky News Punjab ਤੇ ਤੁਹਾਡਾ ਸਭ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਕਰਦਾ ਹਾਂ ਤੇ ਤੁਸੀਂ ਦੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਉੱਭਰਦੇ ਸਿਤਾਰੇ। ਉੱਭਰਦੇ ਸਿਤਾਰੇ ਉਹ ਸਿਤਾਰੇ ਜਿਹੜੇ ਫਿਲਮਾਂ ਅਤੇ ਸੰਗੀਤਕ ਖੇਤਰ ਦੇ ਵਿੱਚ ਮੱਲਾਂ ਮਾਰ ਰਹੇ ਨੇ, ਸੰਘਰਸ਼ ਕਰ ਰਹੇ ਨੇ, ਜ਼ਿੰਦਗੀ ਨੂੰ ਵਧੀਆ ਬਣਾਉਣ ਦੇ ਲਈ ਲੱਖ ਯਤਨ ਤੇ ਕੋਸ਼ਿਸ਼ਾਂ ਕਰ ਰਹੇ ਨੇ। ਸੋ ਸਾਡੇ ਇਸ ਪ੍ਰੋਗਰਾਮ ਦੀ ਕੜੀ ਦੇ ਵਿੱਚ ਅੱਜ ਮੇਰੇ ਨਾਲ ਸਾਡੇ ਹਰਮਨ ਪਿਆਰੇ ਪਰਮ ਮਿੱਤਰ ਪਵਨ ਦੇਵਗਨ ਮੌਜੂਦ ਨੇ, ਕਿਉਂਕਿ ਅਸੀਂ ਨਿੱਜੀ ਤੌਰ ਤੇ ਇੱਕ ਦੂਜੇ ਨੂੰ ਜਾਣਦੇ ਵੀ ਹਾਂ ਤੇ ਸੋਚਿਆ ਕਿਉਂ ਨਾ ਅਸੀਂ ਆਪਣੇ ਸੱਜਣਾਂ ਨੂੰ ਹੀ ਤੁਹਾਡੇ ਰੂਬਰੂ ਕਰਵਾ ਦਈਏ ਤੇ ਤੁਹਾਡੇ ਨਾਲ ਵੀ ਉਹਨਾਂ ਦਾ ਰਾਬਤਾ ਬਣਾ ਦਿੰਦਾ ਹੈ। ਪਵਨ ਜੀ, ਕੀ ਹਾਲ ਚਾਲ ਨੇ? ਸਵਾਗਤ ਕਰਦੇ ਹਾਂ ਤੁਹਾਡਾ।
ਬਹੁਤ ਵਧੀਆ ਜੀ,
ਹੋਰ ਪਰਿਵਾਰ ਸਭ ਠੀਕ ਹੈ?
ਸਭ ਵਧੀਆ ਜੀ।
ਕਿਵੇਂ ਲੰਘ ਰਹੀ ਹੈ ਜ਼ਿੰਦਗੀ?
ਜ਼ਿੰਦਗੀ ਬਸ ਜਿਵੇਂ ਤੁਸੀਂ ਤੁਹਾਡੀ ਹਰ ਇੰਟਰਵਿਊ ਦੇਖੀ ਦੀ ਹੈ ਜਿਹਦੇ ਵਿੱਚ ਤੁਸੀਂ ਨਵੇਂ ਆਰਟਿਸਟਾਂ ਅਤੇ ਨਵੇਂ ਟੈਲੈਂਟ ਬਾਰੇ ਗੱਲ ਕਰਦੇ ਜੇ, ਅਤੇ ਅਸੀਂ ਉਸ ਚੀਜ਼ ਨੂੰ ਉਸ ਚੀਜ਼ ਨੂੰ ਮੈਂ ਮਿਸ ਵੀ ਕਰਦਾ ਅਤੇ ਉਸ ਚੀਜ਼ ਨੂੰ ਮੈਂ ਉਸ ਚੀਜ਼ 'ਤੇ ਗੌਰ ਵੀ ਕਰਦਾ
ਹਾਂ,
ਕਿ ਉਸ ਚੀਜ਼ ਦੇ ਸਤਾਏ ਹੋਏ ਹਾਂ ਅਸੀਂ।
ਤੁਸੀਂ ਤਾਂ ਯਾਰ ਸ਼ੁਰੂਆਤ 'ਚ ਹੀ ਭਾਵੁਕ ਹੋ ਗਏ, ਕੀ ਗੱਲ?
ਭਾਵੁਕ ਜਗਦੀਪ ਜੀ, ਇਹ ਤੀਹ ਸਾਲ ਦਾ ਸਫ਼ਰ ਆ।
ਹੂੰ
ਇੱਕ ਮੰਜ਼ਿਲ ਦੇਖ ਕੇ ਚੱਲੇ ਸੀਗੇ, ਪਰ ਜਿੰਨਾ ਉਹਦੇ ਨੇੜੇ ਜਾਈ ਜਾਂਦੇ ਮੰਜ਼ਿਲ ਉਹ ਤੋਂ ਦੁੱਗਣੀ ਦੂਰ ਹੋਈ ਜਾਂਦੀ ਆ।
ਹੂੰ ਹੂੰ
ਇਸ ਦਾ ਕਾਰਨ ਕੀ ਆ ਕਿ ਨਵੇਂ ਟੈਲੈਂਟ ਨੂੰ ਮੌਕਾ ਨਾ ਮਿਲਣਾ,
ਹੂੰ
ਪੈਸਾ ਦੇਖ ਕੇ ਆਰਟਿਸਟ ਨੂੰ ਮੌਕਾ ਮਿਲਣਾ।
ਹੂੰ
ਟੈਲੈਂਟ ਇੱਥੇ ਗਲੀਆਂ ਦੇ ਵਿੱਚ ਰੁਲ ਰਿਹਾ ਹੈ, ਜਿਹਦੇ ਕੋਲ ਪੈਸਾ ਹੈ ਉਹ ਇਸ ਵੇਲੇ ਹਿੱਟ ਹੋ ਰਿਹਾ ਹੈ।
ਹੂੰ ਹੂੰ। ਤੇ ਗੱਲ ਕਰਦੇ ਹਾਂ ਅੰਮ੍ਰਿਤਸਰ ਤੋਂ ਤਰਨਤਾਰਨ ਦੇ ਲਾਗੇ ਪੱਟੀ ਦੇ ਰਹਿਣ ਵਾਲੇ ਪਵਨ ਦੇਵਗਨ ਨੇ ਸੰਘਰਸ਼ ਕਿੰਨਾ ਸਮਾਂ ਹੋ ਗਿਆ ਜਦੋਂ ਪਹਿਲਾਂ ਸ਼ੁਰੂਆਤ ਕੀਤੀ ਸੀ?
ਇੱਥੇ ਜੀ ਮੈਂ ਦੱਸਣਾ ਚਾਹਾਂਗਾ, ਪੱਟੀ 'ਤੇ ਮੈਂ ਕੁਛ ਕੁ ਟਾਈਮ ਤੋਂ ਸੱਤ ਅੱਠ ਸਾਲ ਤੋਂ ਆ ਕੇ ਮਤਲਬ ਰਹਿਣ ਲੱਗਿਆ।
ਹੂੰ
ਮੇਰਾ ਪਿਛਲਾ ਪਿੰਡ ਹੈ ਕਰਮੂ ਵਾਲਾ, ਉਹ ਵੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੀ ਹੈ।
ਹੂੰ ਹੂੰ
ਅਤੇ ਉੱਥੇ ਬਚਪਨ ਤੋਂ ਹੀ ਮਤਲਬ ਇੱਕ ਐਕਟਿੰਗ ਦਾ ਕੀੜਾ ਦਿਮਾਗ ਦੇ ਵਿੱਚ ਸੀ,
ਹੂੰ
ਜਿਸ ਦੇ ਚੱਲਦੇ ਮਤਲਬ ਹਰ ਵੇਲੇ ਫਿਲਮੀ ਖਬਰਾਂ, ਜਦ ਲੋਕਾਂ ਨੂੰ ਖਬਰ ਅਖਬਾਰ ਪੜ੍ਹਨੀ, ਅਖਬਾਰ ਦੇ ਵਿੱਚ ਸਾਡਾ ਧਿਆਨ ਸਿਰਫ ਉਹੀ ਹੁੰਦਾ ਸੀ, ਇੱਕ ਪੇਪਰ ਆਉਂਦਾ ਹੁੰਦਾ ਸੀ ਅਜੀਤ ਦੇ ਵਿੱਚ, ਹਾਂ ਫਿਲਮੀ ਰੰਗ ਹੈ ਨਾ, ਉਹ ਦੇਖ ਕੇ ਫਿਲਮਾਂ ਦੀਆਂ ਨਿਊਜ਼ਾਂ ਪੜ੍ਹਨੀਆਂ।
ਫਿਲਮੀ, ਹਾਂ ਹਾਂ।
ਜਾਂ ਉਦੋਂ ਜ਼ਿਆਦਾ ਸਾਡੇ ਸਮੇਂ ਦੇ ਵਿੱਚ ਜਿਸ ਵੇਲੇ ਮੈਂ ਮਤਲਬ ਆਪਣੀ ਜਵਾਨੀ ਦੇ ਵਿੱਚ ਸੀ ਅਤੇ ਉਹ <laughs> ਨਹੀਂ ਮਤਲਬ ਜਦੋਂ ਇਹ ਕੀੜਾ ਦਿਮਾਗ ਦੇ ਵਿੱਚ ਜਾਗਿਆ ਅਤੇ ਬੰਦਾ ਤਾਂ ਬੁੱਢਾ ਕਦੇ ਵੀ ਨਹੀਂ ਹੁੰਦਾ, ਪਰ ਜਦੋਂ ਇਹ ਕੀੜਾ ਦਿਮਾਗ ਦੇ ਵਿੱਚ ਜਾਗਿਆ ਉਸ ਵੇਲੇ ਮਤਲਬ ਇੰਨੀਆਂ ਸਹੂਲਤਾਂ ਜਿੰਨੀਆਂ ਅੱਜ ਹੈਗੀਆਂ ਉਨੀਆਂ ਸਹੂਲਤਾਂ ਨਹੀਂ ਸੀ।
ਹੁਣ ਬੁੱਢੇ ਹੋ ਗਏ? ਹਾਂ ਹਾਂ ਹਾਂ।
ਸਿਰਫ ਇੱਕ ਅਖਬਾਰ ਹੀ ਇੱਕ ਜ਼ਰੀਆ ਸੀ, ਰੇਡੀਓ ਸੀ ਜਾਂ ਦੂਰਦਰਸ਼ਨ ਸੀ।
ਹੂੰ ਹੂੰ
ਅਤੇ ਸਾਡੇ ਉੱਥੇ ਦੂਰਦਰਸ਼ਨ ਅਤੇ ਚਲੋ ਟੀ ਵੀ ਵੀ ਉਸ ਵੇਲੇ ਟਾਵੇਂ ਟਾਵੇਂ ਘਰਾਂ ਦੇ ਵਿੱਚ ਸੀਗਾ, ਰੇਡੀਓ ਆਮ ਹੁੰਦੇ ਸੀਗੇ। ਅਤੇ ਕੋਈ ਜ਼ਿਆਦਾ ਪੁਰਾਣੀ ਵੀ ਗੱਲ ਨਹੀਂ ਆ ਮੇਰੀ, ਮੈਂ ਮਤਲਬ ਤਰਾਨਵੇਂ ਚੁਰਾਨਵੇਂ ਦੀ ਗੱਲ ਕਰ ਰਿਹਾ।
ਤੇ ਉਸ ਵੇਲੇ ਮਤਲਬ ਉਹ ਪੜ੍ਹਨ ਦਾ ਸ਼ੌਕ ਸੀ ਤੇ ਉਹ ਦੇਖਣਾ ਬਸ।
ਹੂੰ
ਉਸ ਤੋਂ ਬਾਅਦ ਕ- ਜਦ ਫਿਲਮਾਂ ਦੀਆਂ ਕਦੇ ਖਬਰ ਆਉਣੀ ਜਾਂ ਕੁਛ, ਤੇ ਦਿਮਾਗ ਦੇ ਵਿੱਚ ਇਹ ਗੱਲ ਰਹਿਣੀ ਤੇ ਦਿਮਾਗ ਉੱਧਰ ਹੀ ਜੁੜਿਆ ਰਹਿੰਦਾ, ਪੜ੍ਹਾਈ 'ਚ ਮਨ ਨਹੀਂ ਸੀਗਾ।
ਹੂੰ
ਘਰੋਂ ਫਾਦਰ ਸਾਹਿਬ ਨੇ ਭੇਜਣਾ ਕਿ ਸਕੂਲ ਭੇਜਣਾ, ਅਸੀਂ ਮੁੰਡਿਆਂ ਦੇ ਨਾਲ ਰਲ ਕੇ ਤੇ ਚਲੋ ਜੀ, ਕਿਸੇ ਕਦੀ ਕਿਸੇ ਸਿਨੇਮੇ, ਕਦੀ ਕਿਸੇ ਸਿਨੇਮੇ। ਕਈ ਵਾਰ ਕੁੱਟ ਵੀ ਖਾਧੀ ਪਾਪਾ ਜੀ।
ਹੂੰ
ਤੇ ਇੱਕ ਦਿਨ ਐਸਾ ਆਇਆ ਕਿ ਮੈਂ ਦਸਵੀਂ ਦੇ ਪੇਪਰ ਦੇ ਕੇ ਤੇ ਘਰੋਂ ਪੇਪਰ ਦੇਣ ਆਇਆ, ਪ੍ਰੈਕਟੀਕਲ ਦਾ ਪੇਪਰ ਰਹਿ ਗਿਆ। ਮੈਨੂੰ ਨਹੀਂ ਸੀ ਪਤਾ ਪ੍ਰੈਕਟੀਕਲ ਦਾ ਪੇਪਰ ਮਤਲਬ ਦੇਣਾ। ਮੈਂ ਘਰੋਂ ਭੱਜ ਗਿਆ।
ਹੂੰ
ਇੱਕ ਹਜ਼ਾਰ ਰੁਪਇਆ ਜੇਬ 'ਚ ਲੈ ਕੇ ਬੰਬੇ ਚਲੇ ਗਿਆ।
ਹੂੰ
ਗੱਲਾਂ ਸੁਣਦੇ ਸੀ ਸਾਡੇ ਪ੍ਰਵੀਨ ਕੁਮਾਰ ਜੀ ਨੇ ਸਾਡੇ ਸਰਹਾਲੀ ਤੋਂ, ਤੇ ਮੈਨੂੰ ਇਹ ਸੀਗਾ ਵੀ ਆਰਟਿਸਟ ਜਿਹੜੇ ਨੇ, ਮਤਲਬ ਸ਼ਾਇਦ ਆਰਟਿਸਟ ਜਿੱਦਾਂ ਟੀਵੀ 'ਚ ਦੇਖ ਲਈਦਾ ਫਿਲਮਾਂ 'ਚ, ਉਹੀ ਦਿਮਾਗ ਤੇ ਮੇਰੇ ਤੇ ਅਸਰ ਸੀ।
ਹੂੰ
ਉਹ ਦੇਖ ਕੇ ਮੈਂ ਪ੍ਰਵੀਨ ਕੁਮਾਰ ਜੀ ਦੇ ਕੋਲ ਚਲੇ ਗਿਆ ਉੱਥੇ। ਪਹਿਲੇ ਦਿਨ ਤੇ ਮੈਨੂੰ ਮਿਲੇ ਨਹੀਂ, ਮੈਂ ਸਟੇਸ਼ਨ ਤੇ ਸੁੱਤਾ ਰਾਤ।
ਹੂੰ
ਅ, ਉਸ ਤੋਂ ਬਾਅਦ ਅਗਲੇ ਦਿਨ ਮੈਂ ਫੇਰ ਗਿਆ।
ਹੂੰ
ਫਿਰ ਜਦੋਂ ਆਪਣਾ ਉੱਥੇ ਆਏ ਤੇ ਸ਼ਾਮੀ ਜਾ ਕੇ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ। ਫਿਰ ਮੈਨੂੰ ਉਹਨਾਂ ਨੇ ਕਿਹਾ ਕਿ ਕਾਕਾ ਜੀ, ਵੀ ਅਸੀਂ ਤਾਂ ਖੁਦ ਆਰਟਿਸਟ ਹਾਂ, ਸਾਨੂੰ ਤੇ ਖੁਦ ਅਸੀਂ ਕੰਮ ਦੀ ਤਲਾਸ਼ ਕਰਦੇ ਹਾਂ ਤੇ ਅਸੀਂ ਤੁਹਾਨੂੰ ਕੰਮ ਨਹੀਂ ਇੱਦਾਂ ਦਿਲਾ ਸਕਦੇ।
ਹੂੰ
ਬਾਕੀ ਤੁਸੀਂ ਅਜੇ ਬੱਚੇ ਹੋ, ਅਜੇ ਪੜ੍ਹਾਈ ਪੂਰੀ ਕਰੋ, ਕੁਛ ਸਿੱਖੋ ਤੇ ਫਿਰ ਇੱਥੇ ਆਓ।
ਹੂੰ ਹੂੰ
ਅਜੇ ਤੁਹਾਡੇ ਵਾਸਤੇ ਇੱਥੇ ਕੋਈ ਜਗ੍ਹਾ ਨਹੀਂ ਹੈ ਤੇ ਕੋਈ ਕੰਮ ਨਹੀਂ ਹੈਗਾ।
ਹੂੰ
ਚਲੋ ਮੈਂ ਉੱਥੋਂ ਕਿਸੇ ਨਾ ਕਿਸੇ ਤਰ੍ਹਾਂ ਉੱਥੋਂ ਅਬ- ਨਿਰਾਸ਼ ਹੋ ਕੇ ਵਾਪਸ ਆ ਗਿਆ। ਸਟੇਸ਼ਨ ਤੇ ਸੁੱਤਾ, ਤਿੰਨ ਚਾਰ ਦਿਨ ਇਦਾਂ ਫਿਰਦਾ ਰਿਹਾ। ਜਿੰਨੇ ਦਿਨ ਪੈਸੇ ਹੈਗੇ ਸੀ ਆਪਣਾ ਖਰਚਾ ਕੀਤਾ।
ਹੂੰ
ਉਸ ਤੋਂ ਬਾਅਦ ਇੱਕ ਦਿਨ ਪੈਸੇ ਵੀ ਖਤਮ ਹੋ ਗਏ, ਕੁਛ ਮੇਰੇ ਪਾਕਟ ਮਾਰ ਲਈ ਕਿਸੇ ਨੇ ਉੱਥੇ।
ਹੂੰ
ਤੇ ਮੈਂ ਸਟੇਸ਼ਨ ਦੇ ਉੱਤੇ ਉੱਥੇ ਬੰਬੇ ਬੀਟੀ ਆ ਕੇ ਤੇ ਮੈਂ ਸੌਂ ਗਿਆ।
ਹੂੰ
ਇੱਕ ਸਾਰੇ ਦਿਨ ਦੀ ਮਤਲਬ ਇੱਕ ਟੈਨਸ਼ਨ, ਇੱਕ ਭੁੱਖ ਦੇ ਨਾਲ ਜਾਨ ਨਿਕਲਦੀ ਸੀ। ਉੱਥੇ ਸਟੇਸ਼ਨ ਦੇ ਉੱਤੇ ਜਦ ਸੁੱਤਾ ਤੇ ਮੇਰੇ ਆ ਕੇ ਸੁੱਤੇ ਪਏ ਦੇ ਇੱਕਦਮ ਜਿੱਦਾਂ ਭੁਚਾਲ ਆ ਗਿਆ, ਇਸ ਤਰ੍ਹਾਂ ਠੁੱਡ ਵੱਜਾ ਮੇਰੇ ਬੱਖੀ ਦੇ ਵਿੱਚ। ਮੈਂ ਉੱਠ ਕੇ ਖੜਾ ਹੋਇਆ, ਜਦ ਤੱਕ ਮੈਨੂੰ ਪਤਾ ਲੱਗਾ ਕਿ ਕੀ ਹੋਇਆ, ਤਦ ਤੱਕ ਇੱਕ ਥੱਪੜ ਹੋਰ ਮੇਰੇ ਚਿਹਰੇ ਤੇ ਆ ਵੱਜਾ।
ਹੂੰ
ਸਾਹਮਣੇ ਇੰਸਪੈਕਟਰ ਖੜਾ ਸੀ।
ਹੂੰ
ਉਹਨੇ ਮਾਰ ਕੁੱਟ ਕੇ ਮੈਨੂੰ ਉੱਥੋਂ ਭਜਾਇਆ। ਮੈਂ ਚਲੋ ਆਪਣਾ ਸਮਾਨ ਲੈ ਕੇ ਨਿਕਲਿਆ, ਬਾਹਰ ਆ ਕੇ ਬੈਠਾ ਉੱਥੇ। ਫਿਰ ਅਗਲੇ ਦਿਨ ਮੈਂ ਭਟਕਦਾ ਰਿਹਾ, ਭਟਕਦਿਆਂ ਭਟਕਦਿਆਂ ਹਾਜੀ ਅਲੀ ਗਿਆ।
ਹੂੰ
ਉੱਥੇ ਸੋਚਿਆ ਕਿ ਪ੍ਰਸ਼ਾਦ ਮਿਲੇਗਾ ਖਾਣ ਨੂੰ।
ਹੂੰ
ਉੱਥੇ ਵੀ ਇਦਾਂ, ਉੱਥੇ ਵੀ ਸ਼ਾਇਦ ਆਪਣੇ ਗੁਰਦੁਆਰਾ ਸਾਹਿਬ ਵਾਲੀ, ਆਪਣੇ ਪੰਜਾਬ ਵਾਲੀ ਉਹ ਗੱਲ ਨਹੀਂ ਸੀ ਉੱਥੇ। ਤੇ ਉੱਥੋਂ ਮੈਂ ਭਟਕਦਾ ਹੋਇਆ ਵਾਪਸ ਆਇਆ।
ਹੂੰ
ਫਿਰ ਉੱਥੇ ਕਿਸੇ ਨੇ ਦੱਸਿਆ ਗੁਰਦੁਆਰਾ ਹੈਗਾ ਇੱਥੇ ਚਿਮਟ ਪਾੜੇ, ਉੱਥੇ ਚਲੇ ਜਾ ਸਾਕੀ ਨਾਕੇ ਦੇ ਪਰਲੀ ਸਾਈਡ।
ਹੂੰ
ਉੱਥੇ ਗਿਆ, ਉੱਥੇ ਰਾਤ ਕੱਟੀ। ਖਾਣ ਨੂੰ ਤੇ ਉੱਥੇ ਕੁਝ ਨਹੀਂ ਮਿਲਿਆ, ਪ੍ਰਸ਼ਾਦ ਮਿਲਿਆ ਥੋੜਾ ਬਹੁਤ ਉੱਥੇ ਜਿਹੜਾ ਗੁਰਦੁਆਰਾ ਸਾਹਿਬ ਤੋਂ, ਹੋਰ ਤੇ ਕੁਝ ਨਹੀਂ ਮਿਲਿਆ।
ਹੂੰ
ਦਿਨ ਚਾਰ ਦਿਨ ਉਹਨਾਂ ਮੈਂ ਰਵਾਨਾ ਕਰਤਾ ਭਾਜੀ, ਰਾਤ ਬੜੀ ਮੁਸ਼ਕਲ ਨਾਲ ਕਟਾਈ, ਉੱਥੋਂ ਵੀ ਨਿਕਲ ਗਿਆ।
ਹੂੰ
ਇਸ ਤਰ੍ਹਾਂ ਭਟਕਦਾ ਭਟਕਾਉਂਦਿਆਂ ਮੈਂ ਇੱਕੀ ਦਿਨ ਇਦਾਂ ਹੀ ਕੱਢੇ।
ਹੂੰ
ਬਾਈਵੇਂ ਦਿਨ ਵਿਦਆਊਟ ਟਿਕਟ ਟ੍ਰੇਨ ਦੇ ਵਿੱਚ ਬੈਠ ਕੇ ਵਾਪਸ ਆਇਆ ਤੇ ਇੱਕ ਕਸਮ ਖਾ ਕੇ ਆਇਆ ਸੀਗਾ ਕਿ ਮੈਂ ਬੰਬੇ ਨਹੀਂ ਆਊਂਗਾ, ਬੰਬੇ ਨੂੰ ਇੱਥੇ ਬੁਲਾਊਂਗਾ।
ਅੱਛਾ।
ਉਸ ਤੋਂ ਬਾਅਦ ਫਿਰ ਕੁਛ ਦਿਨ ਇੱਥੇ ਆਇਆ, ਪੜ੍ਹਾਈ ਕੀਤੀ।
ਹੂੰ।
ਬਾਰ੍ਹਵੀਂ ਤੋਂ ਬਾਅਦ ਦੋ ਸਾਲ ਇੱਥੇ ਫਿਰ ਪੜ੍ਹਾਈ ਕੀਤੀ। ਪੜ੍ਹਾਈ ਕਰਨ ਤੋਂ ਬਾਅਦ ਫਿਰ ਕੁਛ ਹੋਰ ਨੌਲੇਜ ਅਰਨ ਕੀਤੀ।
ਹੂੰ।
ਫਿਰ ਮਤਲਬ ਇੱਕ ਸਾਡੇ ਡਰਾਈਵਰ ਸੀ, ਉਹ ਕਹਿੰਦੇ ਧਰਮਿੰਦਰ ਜੀ ਬੜਾ ਸੁਣਦੇ ਆ ਲੋਕਾਂ ਦੀਆਂ।
ਹੂੰ।
ਅਸੀਂ ਉੱਥੇ ਸਾਡੇ ਟਾਇਰ ਫਟ ਗਏ ਸੀ, ਸਾਡੀ ਮਦਦ ਕੀਤੀ ਸੀ ਉਹਨਾਂ ਨੇ। ਇੱਦਾਂ ਦੂਜੀ ਉਡਾਰੀ ਫੇਰ ਮਾਰੀ, ਉਹ ਕਸਮ ਭੁੱਲ ਗਈ, ਫਿਰ ਉਡਾਰੀ ਮਾਰੀ, ਚਲੋ ਧਰਮਿੰਦਰ ਜੀ ਦੇ ਦੁਆਰ।
ਹੂੰ। ਹੂੰ।
ਦੋ ਦਿਨ ਭਟਕੇ, ਤੀਸਰੇ ਦਿਨ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਮਤਲਬ ਮੁਲਾਕਾਤ ਹੋ ਗਈ।
ਹੂੰ।
ਮੁਲਾਕਾਤ ਵੀ ਕਿਸ ਤਰ੍ਹਾਂ, ਚੌਂਕੀਦਾਰ ਅੰਦਰ ਨਹੀਂ ਸੀ ਜਾਣ ਦਿੰਦੇ ਤੇ ਮੈਂ ਤੇ ਦੋ ਤਿੰਨ ਦਿਨ ਤੋਂ ਉੱਥੇ ਜਾਂਦਾ ਸੀ ਉਹਨਾਂ ਨਾਲ। ਉਹਨਾਂ ਨੇ ਸ਼ਾਇਦ ਉਹ ਟਹਿਲਦੇ ਆਏ, ਟਹਿਲਦੇ ਪਏ ਸੀ, ਉਹਨਾਂ ਨੇ ਦੇਖ ਲਿਆ ਕਿ ਕੀ ਚੱਕਰ ਹੈ। ਉਹ ਜਦੋਂ ਉਹਨਾਂ ਦੇਖਿਆ ਕਿ ਮਤਲਬ ਕਹਿੰਦੇ ਕੀ ਕਹਿ ਰਿਹਾ ਬੱਚਿਆਂ ਨੂੰ ਭੇਜੋ। ਉਹ ਕਹਿੰਦਾ ਸਾਰੇ ਕਾਫੀ ਦੋ ਤਿੰਨ ਦਿਨ ਤੋਂ ਆ ਰਿਹਾ, ਪਰੇਸ਼ਾਨ ਕਰ ਰਿਹਾ, ਕਹਿੰਦੇ ਇਹਨੂੰ ਅੰਦਰ ਭੇਜੋ।
ਹੂੰ।
ਮੈਂ ਚਲੋ ਉਹਨਾਂ ਦੇ ਅੰਦਰ ਗਿਆ, ਉਹ ਮੈਨੂੰ ਮਿਲੇ, ਚਾਹ ਪਾਣੀ ਮੈਨੂੰ ਪਿਲਾਇਆ, ਫਿਰ ਮੈਨੂੰ ਪੁੱਛਿਆ ਕਿੱਦਾਂ ਕਿਵੇਂ ਆ। ਫਿਰ ਉਹਨਾਂ ਨੂੰ ਮੈਂ ਉਹੀ ਪ੍ਰਵੀਨ ਕੁਮਾਰ ਜੀ ਵਾਲਾ ਵੀ ਦੱਸਿਆ ਸਾਰਾ ਕਿ ਮੈਂ ਸਰ ਪਹਿਲਾਂ ਵੀ ਆਇਆ ਸੀ, ਹੁਣ ਵੀ ਮੈਨੂੰ ਮਤਲਬ ਇਸ ਲਾਈਨ ਦੇ ਵਿੱਚ ਮੈਂ ਐਕਟਿੰਗ ਦਾ ਸ਼ੌਕ ਹੈ, ਮੈਂ ਕੰਮ ਕਰਨਾ ਚਾਹੁੰਦਾ।
ਹੂੰ।
ਤੇ ਵੀ ਮੈਂ ਡਰਾਈਵਰ ਵਾਲੀ ਬਖਾਨ ਵੀ ਦੱਸਿਆ ਕਿ ਮੈਨੂੰ ਡਰਾਈਵਰ ਨੇ ਇਸ ਤਰ੍ਹਾਂ ਦੱਸਿਆ ਕਿ ਸਰ ਬਹੁਤ ਹੈਲਪਫੁਲ ਨੇ, ਹੈਲਪ ਕਰਦੇ ਨੇ। ਮੈਂ ਉਹਨਾਂ ਦੇ ਕੋਲ ਗਿਆ ਤੇ ਫਿਰ ਉਹਨਾਂ ਨੇ ਮੈਨੂੰ ਜਦੋਂ ਆਪਣੇ ਬਾਰੇ ਸਾਰਾ ਦੱਸਿਆ ਕਿ ਇੱਦਾਂ ਕਾਕਾ ਜੀ ਇਸ ਤਰ੍ਹਾਂ ਕੰਮ ਨਹੀਂ ਹੁੰਦਾ, ਇਹ ਇੱਕ ਪ੍ਰੋਸੈਸ ਆ, ਪਹਿਲਾਂ ਸਿੱਖੋ ਤੇ ਫਿਰ ਇੱਥੇ ਆਓ।
ਹੂੰ।
ਐਜ ਏ ਐਕਟਰ ਕੰਮ ਕਰਨਾ ਤੁਸੀਂ ਸਾਡੇ ਦੁਆਰ ਨਹੀਂ, ਪ੍ਰੋਡਿਊਸਰ ਡਾਇਰੈਕਟਰ ਦੇ ਆਫਿਸ ਜਾਓ, ਉੱਥੇ ਆਪਣਾ ਟੈਲੈਂਟ ਦਿਖਾਓ, ਇੱਕ ਪੋਰਟਫੋਲੀਓ ਬਣਾਓ ਆਪਣਾ, ਉਹ ਉੱਥੇ ਦਿਖਾਓ, ਆਪਣਾ ਰਿਜ਼ਿਊਮ ਪੇਸ਼ ਕਰੋ, ਫਿਰ ਤੁਹਾਨੂੰ ਕੰਮ ਮਿਲੇਗਾ।
ਹੂੰ।
ਤੇ ਫਿਰ ਮੈਨੂੰ ਜਦੋਂ ਮੇਰੀ ਸਟੱਡੀ ਬਾਰੇ ਪੁੱਛਿਆ ਕਿੰਨਾ, ਮੈਂ ਕਿਹਾ ਸਰ ਮੈਂ ਮਤਲਬ ਬਾਰ੍ਹਵੀਂ ਕਰਕੇ ਤੇ ਮੈਂ ਤੁਹਾਡੇ ਕੋਲ ਆਇਆ।
ਹੂੰ।
ਫਿਰ ਉਹਨਾਂ ਨੇ ਮਤਲਬ ਕਿਹਾ ਕਿ ਇਸ ਤਰ੍ਹਾਂ ਗੱਲ ਇਸ ਤਰ੍ਹਾਂ ਨਹੀਂ, ਘੱਟ ਤੋਂ ਘੱਟ ਤੁਸੀਂ ਗ੍ਰੈਜੂਏਟ ਹੋਵੋ ਤੇ ਫਿਰ ਤੁਹਾਨੂੰ ਉੱਥੇ ਐਫ ਟੀ ਆਈ ਦੇ ਵਿੱਚ ਤੁਹਾਨੂੰ ਐਡਮਿਸ਼ਨ ਮਿਲੇ ਤੇ ਫਿਰ ਤੁਸੀਂ ਜਾ ਕੇ ਉੱਥੇ ਤੇ।
ਹੂੰ। ਹੂੰ।
ਚਲੋ ਮੈਂ ਉਹਨਾਂ ਦੇ ਰੈਕਮੈਂਡੇਸ਼ਨ ਤੇ ਮੈਨੂੰ ਉੱਥੇ ਐਡਮਿਸ਼ਨ ਮਿਲ ਗਈ।
ਹੂੰ।
Film institute, film and television institute Pune.
ਹੂੰ।
ਉੱਥੋਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਜਦ ਮੈਂ ਬਾਹਰ ਨਿਕਲਿਆ, ਇੱਕ ਫਿਲਮ ਮਿਲੀ ਮੈਨੂੰ ਟਾਈਮ ਮਸ਼ੀਨ, ਰੋਨਿਤ ਕਪੂਰ ਦੇ ਨਾਲ।
ਹੂੰ।
ਪਤਾ ਨਹੀਂ ਕਿਨੇ ਕਿਸੇ ਕਾਰਨਵਸ਼ ਕੁਛ ਦਿਨ ਸ਼ੂਟ ਚੱਲਿਆ ਉਹਦਾ, ਫਿਲਮ ਬੰਦ ਹੋ ਗਈ।
ਹੂੰ।
ਫਿਰ ਮੈਂ ਪੰਜਾਬ ਆਇਆ।
ਹੂੰ।
ਪੰਜਾਬ ਆਉਣ ਤੋਂ ਬਾਅਦ ਪਿਆਰ ਕੀਆ ਤੋਂ ਡਰਨਾ ਕਿਆ, ਇਸ ਫਿਲਮ ਦੇ ਵਿੱਚ ਉੱਥੋਂ ਰੈਕਮੈਂਡੇਸ਼ਨ ਹੋਈ, ਇਸ ਫਿਲਮ ਦੇ ਵਿੱਚ ਕੰਮ ਮਿਲਿਆ।
ਹੂੰ। ਹੂੰ।
ਫਿਰ ਘਰ ਦੇ ਹਾਲਾਤ ਕੁਛ ਇਸ ਤਰ੍ਹਾਂ ਦੇ ਸੀ ਕਿ ਮੇਰੇ ਫਾਦਰ ਸਾਹਿਬ ਇਸ ਕੰਮ ਨੂੰ ਪਸੰਦ ਨਹੀਂ ਸੀ ਕਰਦੇ ਕਿ ਇਹ ਕੰਮ ਆਪਣੇ ਵਾਸਤੇ ਨਹੀਂ ਹੈ ਜਾਂ ਆਪਾਂ ਨਹੀਂ ਕਰਨਾ।
ਹੂੰ।
ਤੇ ਉਦੋਂ ਮੈਨੂੰ ਉੱਥੇ ਨਹੀਂ ਜਾਣ ਦਿੱਤਾ ਤੇ ਚਲੋ ਮੇਰੇ ਹੱਥੋਂ ਵੀ ਕੰਮ ਨਿਕਲ ਗਿਆ। ਫਿਰ ਅਸੀਂ ਫਰੈਂਡ ਸਰਕਲ ਨੇ ਆਪਸ 'ਚ ਗੱਲਬਾਤ ਕਰਕੇ ਤੇ ਇੱਕ ਸਲਾਹ ਬਣਾਈ ਕਿ ਅਸੀਂ ਖੁਦ ਇੱਕ ਕੰਮ ਕਰਾਂਗੇ। ਮੈਂ ਸਟੋਰੀ ਇੱਕ ਇੱਕ ਸਟੋਰੀ ਲਿਖੀ।
ਹੂੰ।
ਉਹ ਸਟੋਰੀ ਦੇ ਉੱਪਰ ਅਸੀਂ ਕੰਮ ਕਰਨਾ ਸਟਾਰਟ ਕੀਤਾ। ਆ ਇੱਕ ਟੀਮ ਬਣਾਈ, ਟੀਮ ਸਾਡੀ ਕੋਈ ਪ੍ਰੋਡਿਊਸਰ ਬਣੇ, ਦੋ ਤਿੰਨ ਅਸੀਂ ਇਕੱਠੇ ਹੋਏ, ਰਲ ਮਿਲ ਕੇ ਅਸੀਂ ਇੱਕ ਫਿਲਮ ਪ੍ਰੋਡਿਊਸ ਕੀਤੀ ਜਿਸ ਦਾ ਨਾਮ ਸੀ ਵਾਰਿਸ।
ਹੂੰ। ਹੂੰ।
ਉਸ ਦੇ ਵਿੱਚ ਅਸੀਂ ਗੁੱਗੂ ਗਿੱਲ ਜੀ, ਗੁਰਕੀਰਤਨ ਚੌਹਾਨ, ਬੀ ਐਨ ਸ਼ਰਮਾ, ਰਵਿੰਦਰ ਮਾਨ, ਡਾਕਟਰ ਸੁਰਿੰਦਰ ਸ਼ਰਮਾ ਇਹਨਾਂ ਸਭ ਨੂੰ ਲੈ ਕੇ ਅਸੀਂ ਮਤਲਬ ਫਿਲਮ ਸਟਾਰਟ ਕੀਤੀ।
ਜੀ,
ਫਿਲਮ ਸਾਡੀ ਨੱਬੇ ਪਰਸੈਂਟ ਕੰਪਲੀਟ ਹੋ ਗਈ।
ਹੂੰ।
ਉਹ ਤਿੰਨ ਚਾਰ ਪਾਰਟਨਰ ਸੀ, ਪਾਰਟਨਰ ਦਾ ਕੋਈ ਆਪਸ 'ਚ ਘਰੇਲੂ ਕੋਈ ਪ੍ਰੋਬਲਮ ਹੋ ਗਈ, ਬਖਸ਼ੀਕ ਸਿੰਘ ਬੱਗਾ ਨਾਮ ਸੀ ਉਹਨਾਂ ਦਾ।
ਹੂੰ।
ਅਤੇ ਉਹ ਫਿਲਮ ਜਿਹੜੀ ਸੀ ਉਹਨਾਂ ਨੇ ਉਹਨਾਂ ਨੇ ਸ- ਕਿਸੇ ਕਾਰਨ ਸੁਸਾਈਡ ਕਰ ਲਿਆ ਅਤੇ ਉਹ ਸਾਡੀ ਫਿਲਮ 'ਤੇ ਕੇਸ ਹੋ ਗਿਆ।
ਹੂੰ।
ਜਦ ਡਿਪਾਰਟਮੈਂਟ ਮੇਰੇ ਤੱਕ ਪਹੁੰਚਿਆ
ਹੂੰ।
ਅਤੇ ਮੈਂ ਉਹ ਸਾਰਾ ਕੇਸ ਮੇਰੇ 'ਤੇ ਪੈਂਦਾ ਸੀ। ਫਿਰ ਮੈਂ ਉਸ ਚੀਜ਼ ਨੂੰ ਕਿਹਾ ਕਿ ਵੀ ਮੇਰਾ ਤਾਂ ਕੰਮ ਜਿਹੜਾ ਸੀ ਸਾਡਾ ਹੋ ਗਿਆ ਵੀ ਮੈਂ ਆਪਣੇ ਹਿੱਸੇ ਦੇ ਪੈਸੇ ਲਗਾ ਦਿੱਤੇ ਆ, ਇਹ ਬ ਬਖਸ਼ੀਸ਼ ਸਿੰਘ ਬੱਗਾ ਜੀ ਦਾ ਕੰਮ ਹੈ।
ਹੂੰ। ਹੂੰ। ਹੂੰ।
ਅਤੇ ਹੁਣ ਬੱਗਾ ਜੀ ਦੇ ਡੈਥ ਹੋ ਗਈ ਸੀ ਅਤੇ ਉਹਨਾਂ ਨੇ ਸਾਡੀ ਫਿਲਮ ਬੰਦ ਕਰਤੀ, ਬੈਨ ਕਰਤੀ।
ਹੂੰ। ਹੂੰ।
ਪ੍ਰਸਾਦ ਲੈਬ ਦੇ ਵਿੱਚ ਅੱਜ ਵੀ ਸਾਡੀ ਉਹ ਫਿਲਮ ਪਈ ਆ, ਪੋਸਟ ਪ੍ਰੋਡਕਸ਼ਨ ਦਾ ਕੰਮ ਹੋਣ ਵਾਲਾ, ਪਰ ਉਸ 'ਤੇ ਕੇਸ ਹੋਣ ਕਰਕੇ ਹੁਣ ਫਿਲਮ ਬਾਹਰ ਨਹੀਂ ਆ ਸਕਦੀ।
ਹੂੰ। ਹੂੰ। ਅੱਛਾ, ਗੱਲ ਕਰਦੇ ਤੁਹਾਡੇ ਸ਼ੁਰੂਆਤੀ ਸਫ਼ਰ ਦੀ, ਉਦੋਂ ਤੋਂ ਹੀ ਹੁਣ ਤੱਕ ਤੁਸੀਂ ਸੰਘਰਸ਼ 'ਚ ਰਹੇ ਹੋ, ਇੱਕ ਬੇਵਸ ਇਨਸਾਨ, ਬੇਵਸ ਕਲਾਕਾਰ ਬਣ ਕੇ ਹੀ ਲੋਕਾਂ ਦੇ ਸਾਹਮਣੇ ਇੱਕ ਥੋੜ੍ਹਾ ਬਹੁਤਾ ਕੰਮ ਕਰ ਰਹੇ ਹੋ। ਕੁਝ ਥੋੜ੍ਹਾ ਮੋਟਾ ਕੰਮ ਵੀ ਤੁਹਾਡਾ ਟੈਲੀਫਿਲਮ, ਕੋਈ ਸ਼ਾਰਟ ਫਿਲਮ, ਕੋਈ ਗਾਣਾ ਰਿਲੀਜ਼ ਹੋਇਆ?
ਇੱਕ ਸੀਰੀਅਲ ਸੀਗਾ ਦਿਲ ਦੀਆਂ ਸਤਰਾਂ, ਡੀ ਡੀ ਪੰਜਾਬੀ 'ਤੇ ਚੱਲ ਚੁੱਕਾ।
ਹੂੰ।
ਇੱਕ ਟੈਲੀਫਿਲਮ ਸੀ ਡੈਡੀ, ਉਹ ਡੀ ਡੀ ਨੈਸ਼ਨਲ 'ਤੇ ਚੱਲ ਚੁੱਕੀ ਆ।
ਹੂੰ। ਹੂੰ।
ਐਜ ਏ ਐਕਟਰ ਦੋਨਾਂ ਦੇ ਵਿੱਚ ਕੰਮ ਕੀਤਾ ਸੀ ਮੈਂ।
ਹੂੰ। ਹੂੰ।
ਇੱਕ ਫਿਲਮ ਹੈਗੀ ਆ ਮਿਹਨਤ ਮੇਰੀ ਰਹਿਮਤ ਤੇਰੀ, ਐਜ ਏ ਡਾਇਰੈਕਟਰ ਰਾਈਟਰ ਕੰਮ ਕੀਤਾ, ਐਜ ਏ ਐਕਟਰ ਵੀ ਕੰਮ ਕੀਤਾ ਉਹਦੇ ਵਿੱਚ ਮੈਂ।
ਹੂੰ। ਹੂੰ।
ਇੱਕ ਟੈਲੀਫਿਲਮ ਹੈਗੀ ਆ, ਐਜ ਏ ਐਕਟਰ ਡਾਇਰੈਕਟਰ ਕੰਮ ਕੀਤਾ ਉਹਦੇ ਵਿੱਚ ਮੈਂ, ਸਿੱਖੋ ਸਿੱਖੀ ਜਵਾਬ ਜਵਾਬ ਮੰਗਦੀ ਹੈ।
ਹੂੰ।
ਗੁਰੂ ਨਾਨਕ ਸਾਹਿਬ ਦੇ ਬਰਥ ਦੇ ਬਰਥ ਤੋਂ ਪਹਿਲਾਂ ਤੋਂ ਲੈ ਕੇ ਅੱਜ ਤੱਕ ਦੇ ਮਾਹੌਲ ਦਰਸਾਉਂਦੀ ਆ ਫਿਲਮ।
ਹੂੰ।
ਕੁਛ ਮਿਊਜ਼ਿਕ ਵੀਡੀਓ ਜਿਨ੍ਹਾਂ ਨੂੰ ਡਾਇਰੈਕਟ ਕੀਤਾ
ਹੂੰ।
ਅਤੇ ਉਸ ਤੋਂ ਬਾਅਦ ਅਜੇ ਸਫ਼ਰ ਜਾਰੀ ਆ
ਹੂੰ।
ਅਤੇ ਹੁਣ ਇੱਕ ਨਵੇਂ ਪ੍ਰੋਜੈਕਟ 'ਤੇ ਕੰਮ ਕਰ ਰਹੇ ਹਾਂ ਜਿਸ ਦਾ ਨਾਮ ਹੈ ਚੈਂਪੀਅਨ।
ਹੂੰ।
ਇੱਕ ਅੱਜ ਨਸ਼ਿਆਂ ਦੇ ਦਲਦਲ ਜਿਹੜੀ ਆ, ਇਹ ਜੰਜਾਲ ਜਿਹੜਾ ਪੰਜਾਬ ਦੇ ਵਿੱਚ ਸਭ ਕਹਿ ਕਹੀ ਤਾਂ ਜਾਂਦੇ ਆ ਕਿ ਨਸ਼ੇ ਖਤਮ ਹੋ ਗਏ ਜਾਂ ਕਿੱਦਾਂ ਹੋ ਗਿਆ, ਪਰ ਜਦੋਂ ਗਰਾਊਂਡ ਲੈਵਲ 'ਤੇ ਜਾ ਕੇ ਦੇਖੀਦਾ ਤਾਂ ਇਹ ਹਾਲਾਤ ਫਿਰ ਪਤਾ ਲੱਗਦੇ ਆ।
ਹੂੰ।
ਉਹਨਾਂ ਤਰਾਸਦੀਆਂ ਨੂੰ ਇਹ ਬਿਆਨ ਕਰਦੀ ਆ ਸਾਡੀ ਸਟੋਰੀ, ਇੱਕ ਸੱਚੀ ਘਟਨਾ 'ਤੇ ਆਧਾਰਿਤ ਆ ਅਤੇ ਉਸ ਦੇ ਉੱਪਰ ਅਸੀਂ ਮਤਲਬ ਵਰਕ ਕਰ ਰਹੇ ਹਾਂ ਅਤੇ ਹੁਣ ਆਉਣ ਵਾਲਾ ਪ੍ਰੋਜੈਕਟ ਸਾਡਾ ਉਹੀ ਹੈ।
ਹੂੰ। ਹੂੰ। ਅੱਛਾ, ਇੱਕ ਗੱਲ ਮੈਂ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੂੰਗਾ, ਬਦਕਿਸਮਤੀ ਨਾਲ ਕਿ ਆਪਾਂ ਇਕੱਠਿਆਂ ਨੇ ਕਾਫੀ ਕੰਮ ਵੀ ਕੀਤਾ, ਭਾਵੇਂ ਦੋਨੇ ਭਰਾ ਆਪਾਂ ਸਫਲ ਨਹੀਂ ਹੋਏ, ਕਿਉਂਕਿ ਮੈਂ ਵੀ ਆਪਣਾ ਫੀਲਡ ਚੇਂਜ ਕਰ ਲਿਆ, ਕਿ ਕੀੜਾ ਮੇਰੇ ਅੰਦਰ ਵੀ ਸੀ, ਆਪਾਂ ਛੱਡ ਨਹੀਂ ਸਕੇ ਇਸ ਫੀਲਡ ਨੂੰ।
ਮੈਂ ਮੈਂ ਉਸ ਉਸ ਪੁਆਇੰਟ 'ਤੇ ਆਉਣ ਵਾਲਾ ਸੀਗਾ ਮੈਂ, ਸ਼ਾਇਦ ਔਨ ਕੈਮਰਾ ਕਿਸੇ ਕਾਰਨ ਕਰਕੇ ਉਸ ਚੀਜ਼ ਦਾ ਨਾਮ ਨਹੀਂ ਸੀ ਲੈਣਾ ਚਾਹੁੰਦਾ, ਨਾ ਮੈਂ ਮਤਲਬ ਲੈ ਨਹੀਂ ਸੀ ਰਿਹਾ ਜਾਂ ਜਾਣਬੁੱਝ ਕੇ ਕਹਿ ਲਓ ਕਿ ਸ਼ਾਇਦ ਮੈਨੂੰ ਉਸ ਚੀਜ਼ ਨਾਲ ਬਦਕਿਸਮਤੀ ਨਾਲ ਜੋੜ ਦਿੱਤਾ ਜਾਵੇ ਕਿ ਪਹਿਲੀ ਫਿਲਮ ਹੈ ਇਹਦੀ ਬੰਦ ਹੋ ਗਈ, ਹਿੰਦੀ ਫਿਲਮ ਬੰਦ ਹੋ ਗਈ, ਆਪਣੀ ਕੀਤੀ ਉਹ ਵੀ ਬੰਦ ਹੋ ਗਈ, ਜੇ ਦੂਸਰੇ ਬੰਦੇ ਦੇ ਨਾਲ ਜਾ ਕੇ ਰਲਿਆ ਉਹਦੀਆਂ ਵੀ ਦੋ ਤਿੰਨ ਬੰਦ ਹੋ ਗਈਆਂ।
ਹੂੰ
ਅਤੇ ਉਹ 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 ਤੁਹਾਡੀ ਉਹ ਤੁਹਾਡੀ ਡਾਇਰੈਕਟ ਕੀਤੀ ਹੋਈ ਫਿਲਮ ਸੀ ਇੱਥੇ ਆਉਣਾ ਮਨਾ ਹੈ, ਕਿਉਂਕਿ ਇੱਥੇ ਆਉਣਾ ਮਨਾ ਹੈ, ਜਿਸ ਦੇ ਵਿੱਚ ਮੈਂ ਲੀਡ ਕਰੈਕਟਰ ਨਿਭਾਇਆ।
ਕਿਉਂਕਿ ਆਪਣੀ ਆਪਣੀ ਇੱਕ ਫਿਲਮ ਤਾਂ ਜਿਹੜੀ ਆਪਾਂ ਕੀਤੀ ਸੀ। ਹਾਂ। ਹੂੰ
ਉਹ ਵੀ ਫਿਲਮ ਤਕਰੀਬਨ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਕੰਪਲੀਟ ਪਈ ਆ।
ਹੂੰ
ਕਿਸੇ ਕਾਰਨਵਸ਼ ਸ਼ਾਇਦ ਪ੍ਰੋਡਿਊਸਰਸ ਦੀ ਕੋਈ ਪ੍ਰੋਬਲਮ ਸੀ ਜਿਹਦਾ ਕਰਕੇ ਨਹੀਂ ਉਹ ਬਾਹਰ ਆ ਸਕੀ ਅਜੇ।
ਹੂੰ
ਉਸ ਤੋਂ ਬਾਅਦ ਇੱਕ ਤੁਹਾਡੀ ਹੀ ਡਾਇਰੈਕਟਰ ਕੀਤੀ, ਐਜ ਏ ਡਾਇਰੈਕਟਰ ਡਾਇਰੈਕਟ ਕੀਤੀ ਹੋਈ ਫਿਲਮ ਹੈ ਕੇਹਰ ਸਿੰਘ ਦੀ ਮੌਤ, ਅਤੇ ਉਹ ਫੀਚਰ ਫਿਲਮ ਹੈ ਜਿਹਦੇ ਵਿੱਚ ਤਿੰਨ ਚਾਰ Song ਵੀ ਨੇ ਅਤੇ ਬਕਾਇਦਾ ਅੱਛੇ ਅੱਛੇ ਆਰਟ ਸਿੰਗਰਾਂ ਦੇ ਸੌ Song ਨੇ, ਅੱਛੇ ਆਰਟਿਸਟ ਵੀ ਨੇ ਉਹਦੇ 'ਚ ਜਿਹੜੇ ਕੰਮ ਕਰ ਰਹੇ ਨੇ, ਬਕਾਇਦਾ ਰਤਨ ਔਲਖ ਜੀ ਵੀ ਨੇ।
ਕੇਹਰ ਸਿੰਘ ਦੀ ਮੌਤ, ਕਾਫੀ ਵੱਡੀ ਫਿਲਮ ਹੈ ਉਹ ਆਪਣੀ। ਹਾਂ। ਹੂੰ ਹੂੰ
ਅਤੇ ਉਹ ਵੀ ਮਤਲਬ ਬੜੀਆਂ ਆਸਾਂ ਸੀ ਸਾਨੂੰ ਸਾਰਿਆਂ ਨੂੰ ਉਹਦੇ ਤੋਂ ਵੀ, ਕਿਸੇ ਕਾਰਨ ਵਾਸਤੇ ਬਾਹਰ ਨਹੀਂ ਆ ਰਹੀ। ਤਕਰੀਬਨ ਉਹ ਵੀ ਨੱਬੇ ਪਚਾਨਵੇਂ ਪਰਸੈਂਟ ਕੰਪਲੀਟ ਪਈ ਹੈ।
ਇੱਕ ਗੱਲ ਮੈਂ ਹੋਰ ਵੀ ਇੱਥੇ ਕਰਨੀ ਚਾਹੂੰਗਾ ਸਾਡੇ ਦਰਸ਼ਕਾਂ ਨਾਲ, ਕਿਉਂਕਿ ਜਿਹੜੀ ਅੱਜ ਦੀ ਗੱਲ ਸਾਡੀ ਖਾਸ ਗੱਲਬਾਤ ਹੈ ਉਹ ਵਿਸ਼ੇਸ਼ ਹੋਣ ਵਾਲੀ ਹੈ, ਖਾਸ ਹੋਣ ਵਾਲੀ ਹੈ, ਕਿਉਂਕਿ ਆਪਾਂ ਦੋਹੇ ਇਸ ਫੀਲਡ ਨਾਲ ਜੁੜੇ ਹੋਣ ਦੇ ਨਾਤੇ ਮੈਂ ਤੁਹਾਡੀ ਇੰਟਰਵਿਊ ਲੈ ਰਿਹਾ ਤੇ ਤੁਸੀਂ ਅੱਜ ਮੇਰੀ ਇੰਟਰਵਿਊ ਕਰ ਰਹੇ ਹੋ, ਕਿਉਂਕਿ ਦਰਸ਼ਕੋ ਪਹਿਲੀ ਵਾਰੀ ਹੋ ਰਿਹਾ, ਕਿਉਂਕਿ ਅੰਦਰੋਂ ਤਾਂ ਦੁਖੀ ਮੈਂ ਵੀ ਹਾਂ, ਪਰ ਸਾਨੂੰ ਚਿਹਰੇ ਨੇ ਜਿਹੜੇ ਚਿਹਰਿਆਂ ਤੇ ਹਾਸਾ ਸਾਡੇ ਦਰਸ਼ਕਾਂ ਵਾਸਤੇ ਲੈ ਕੇ ਆਉਣਾ ਪੈਂਦਾ, ਕਿਉਂਕਿ ਅਸੀਂ ਇੱਕ ਫਿਲਮ ਕੀਤੀ ਸੀ, ਟੈਲੀਫਿਲਮ ਕਹਿ ਦਿੰਦੇ ਹਾਂ ਉਹਨੂੰ, ਰਿਜ਼ਕ ਦਾਤਾ, ਉਹ ਆਪਣੀ ਵਧੀਆ ਰਹੀ ਸੀ ਇਕੱਠਿਆਂ ਦੀ।
ਹਾਂਜੀ, ਰਿਜ਼ਕ ਦਾ ਰਿਜ਼ਕ ਦਾਤਾ ਫਿਲਮ ਜਿਹੜੀ ਆ ਉਹ ਇੱਕ ਸਾਡੇ ਲਈ ਇੱਕ ਮੀਲ ਪੱਥਰ ਸਾਬਤ ਹੋਈ ਹੈ ਕਿ ਅਜੇ ਮਤਲਬ ਕਿਤੇ ਵੀ ਉਸ ਦੀ ਗੱਲ ਹੋ ਜਾਂਦੀ ਹੈ, ਬਕਾਇਦਾ ਕਾਫੀ ਉਹਦੀ ਪ੍ਰਮੋਸ਼ਨ ਵੀ ਬਹੁਤ ਹੋਈ ਸੀ।
ਹੂੰ
ਅਸੀਂ ਖੁਦ ਨਹੀਂ ਸੀ ਕੀਤੀ, ਸਾਡੇ ਫਰੈਂਡ ਸਰਕਲ ਨੇ, ਮਤਲਬ ਆਪਣੇ ਇੱਕ ਹੈਗੇ ਨੇ ਉਹ ਜੱਸੜ ਸਾਹਿਬ, ਜਿਨ੍ਹਾਂ ਨੇ ਆਪਣੇ ਜਦੋਂ ਸਾਡਾ ਕੰਟੈਂਟ ਦੇਖਿਆ, ਕੰਟੈਂਟ ਦੇਖ ਕੇ ਆਪਣੇ ਵੱਲੋਂ ਪਰਸਨਲ ਤੌਰ 'ਤੇ ਉਹਦੀ ਉਹਨਾਂ ਨੇ ਪ੍ਰਮੋਸ਼ਨ ਕੀਤੀ ਸੀਗੀ।
ਹੂੰ ਹੂੰ ਇਹ ਕਿਤੇ ਨਾ ਕਿਤੇ ਇਹ ਵੀ ਗੱਲ ਹੋਈ ਆ ਨਾ, ਜਿਹਦੇ ਆਪਣੇ ਆਰਟਿਸਟ ਕਹਿ ਦਈਏ ਆਪਾਂ ਜਾਂ ਆਪਣੇ ਕੋ ਪ੍ਰੋਡਿਊਸਰ ਕਹਿ ਦਈਏ, ਕੁਛ ਨਾ ਕੁਛ ਟੀਮ ਦੇ ਮੈਂਬਰ ਉਹਨਾਂ ਨੇ ਵੀ ਜਾਣਬੁੱਝ ਕੇ ਖਰਾਬ ਕੀਤੇ ਹੋਏ ਪ੍ਰੋਜੈਕਟ ਸੀ ਨਾ, ਉਹ ਲੱਗਦਾ ਤੁਹਾਨੂੰ?
ਬਹੁਤ ਜ਼ਿਆਦਾ ਮੇਰੇ ਨਾਲ ਕਈ ਤਰ੍ਹਾਂ ਦੇ ਲੋਕ, ਮਤਲਬ ਕਈ ਤਰ੍ਹਾਂ ਦੇ ਲੋਕਾਂ 'ਚ ਵਿਚਰਿਆ, ਕਈ ਤਰ੍ਹਾਂ ਦੇ ਲੋਕਾਂ ਦੇ ਨਾਲ ਮੈਂ ਰਿਹਾ ਹੁਣ ਤੱਕ, ਜਿਹਦੇ ਵਿੱਚੋਂ ਅਜੇ ਵੀ ਜਿਸ ਤਰ੍ਹਾਂ ਹੁਣ ਕੁਛ ਮੇਰੇ ਕਨੈਕਸ਼ਨ ਦੇ ਵਿੱਚ ਵੀ, ਕਨੈਕਟ ਦੇ ਵਿੱਚ ਵੀ ਨੇ, ਤੁਹਾਡੇ ਵੀ ਉਹ ਫਰੈਂਡ ਨੇ, ਮੇਰੇ ਵੀ ਫਰੈਂਡ ਨੇ। ਜਦ ਤੱਕ ਕਿ ਮੈਨੂੰ ਕਈ ਲੋਕ ਅਜੇ ਇਸ ਇਸ ਮੈਂ ਅਜੇ ਨਾ ਇਸ ਜੇ ਤੁਸੀਂ ਕਹੋ ਨਾ ਉਹ ਵਾਲੀ ਗੱਲ ਅਜੇ ਮੈਂ ਜਾਣਬੁੱਝ ਕੇ ਨਹੀਂ ਸੀ ਕਰਦਾ ਪਿਆ, ਲੋਕਾਂ ਕਹਿਣਾ ਇੰਟਰਵਿਊ ਕਰ ਰਹੇ ਆ, ਸ਼ਾਇਦ ਇਹ ਰਲ ਕੇ ਰਲੇ ਹੋਏ ਨੇ ਇੱਕ ਦੂਜੇ ਦੀ, ਉਹ ਉਹਦੀ ਤਾਰੀਫ ਕਰ ਰਹੇ, ਉਹਦੀ ਤਾਰੀਫ ਕਰ ਰਹੇ ਨੇ।
ਹੂੰ
ਕਾਰਨ ਵਿੱਚੋਂ ਇਹ ਆ ਕਿ ਮੈਂ ਤੁਹਾਡੇ ਬਾਰੇ ਜਿੰਨਾ ਮਤਲਬ, ਕਿਉਂਕਿ ਜਿਸ ਤਨ ਲੱਗੇ ਨਾ ਉਹੀ ਜਾਣੇ, ਮੈਂ ਇਸ ਅੱਗ ਦੇ ਵਿੱਚੋਂ ਨਿਕਲ ਚੁੱਕਾ ਅਤੇ ਮੈਂ ਜਗਦੀਪ ਸਿੰਘ ਦਾ ਦੁੱਖ ਵੀ ਜਾਣਦਾ, ਜਿਹਦਾ ਕਰਕੇ ਮੈਂ ਦੋ ਪ੍ਰੋਜੈਕਟ ਹੁਣ ਮੈਂ ਕੀਤੇ, ਤਿੰਨ ਚਾਰ ਪ੍ਰੋਜੈਕਟ ਕੀਤੇ ਆ, ਜਿਹਦੇ ਵਿੱਚੋਂ ਦੋ ਪ੍ਰੋਜੈਕਟ ਜਿਹੜੇ ਬਹੁਤ ਅਹਿਮ ਸੀਗੇ, ਕਿਉਂਕਿ ਇੱਥੇ ਆਉਣਾ ਮਨਾ ਹੈ ਉਹ ਵੀ ਫੀਚਰ ਫਿਲਮ ਸੀ, ਅਤੇ ਕੇਹਰ ਸਿੰਘ ਦੀ ਮੌਤ ਉਹ ਵੀ ਫੀਚਰ ਫਿਲਮ ਸੀ।
ਹੂੰ ਹੂੰ ਹੂੰ
ਕੇਹਰ ਸਿੰਘ ਦੀ ਮੌਤ ਤੋਂ ਤਾਂ ਸਾਨੂੰ ਬਹੁਤ ਜ਼ਿਆਦਾ ਆਸਾਂ ਸੀ।
ਹੂੰ
ਤੇ ਇਹਦਾ ਇੱਕ ਕਾਰਨ ਇਹ ਵੀ ਹੈ, ਸਭ ਤੋਂ ਵੱਡੀ ਗੱਲ ਹੈ ਚੌਧਰ।
ਹੂੰ
ਦੋ ਤਿੰਨ ਲੱਖ ਰੁਪਇਆ ਲਾ ਕੇ ਪ੍ਰੋਡਿਊਸਰ ਸਾਡੇ ਨਾਲ ਬੈਠ ਜਾਂਦਾ ਆ ਕੇ, ਤੇ ਉਹ ਦੋ ਤਿੰਨ ਲੱਖ ਦੇ ਨਾਲ ਪੈਂਤੀ ਚਾਲੀ ਲੱਖ ਦੇ ਉੱਪਰ ਚੌਧਰ ਜਗਾਉਣ ਨੂੰ ਫਿਰਦਾ।
ਹੂੰ ਹੂੰ
ਚੌਧਰ ਦੇ ਚੱਕਰ ਦੇ ਵਿੱਚ ਉਹਨੂੰ ਪੁੱਛ ਲਿਆ, ਮੈਨੂੰ ਨਹੀਂ ਪੁੱਛ ਲਿਆ, ਉਹਨੂੰ ਪੁੱਛ ਲਿਆ, ਉਹਨੂੰ, ਆਪਸ ਦੇ ਵਿੱਚ ਕੁੱਕੜ ਲੜਾਈ ਦੇ ਵਿੱਚ ਸਾਡੇ ਵਰਗੇ ਪਿਸ ਜਾਂਦੇ ਆ, ਜਿਨ੍ਹਾਂ ਦੇ ਵਿੱਚ ਇੱਕ ਪਵਨ ਦੇਵਗਨ ਵੀ ਆ ਤੇ ਦੂਜਾ ਜਗਦੀਪ ਸਿੰਘ ਵੀ ਆ।
ਹੂੰ ਹੂੰ
ਕਹਿਣ ਨੂੰ ਤੇ ਬੜੇ ਲੋਕ ਇਹ ਕਹਿ ਦਿੰਦੇ ਆ ਕਿ ਪਵਨ ਦੇਵਗਨ ਨੇ ਫਿਲਮ 'ਚ ਕੰਮ ਕੀਤਾ ਤੇ ਫਿਲਮ ਬਾਹਰ ਨਹੀਂ ਆਈ, ਜਗਦੀਪ ਸਿੰਘ ਨੇ ਫਿਲਮ ਡਾਇਰੈਕਟ ਕੀਤੀ ਤੇ ਫਿਲਮ ਬਾਹਰ ਨਹੀਂ ਕੱਢੀ।
ਹੂੰ
ਪਰ ਇਸ ਦੇ ਪਰਦੇ ਦੇ ਪਿੱਛੇ ਕੀ ਹੋਇਆ ਜਾਂ ਕਿੱਦਾਂ ਹੈ, ਜਾਂ ਮੈਂ ਜਾਣਦਾ ਜਾਂ ਜਗਦੀਪ ਸਿੰਘ ਜਾਣਦਾ।
ਨਹੀਂ, ਮੈਂ ਤਾਂ ਅੱਜ ਵੀ ਔਨ ਕੈਮਰਾ ਬੈਠੇ ਹਾਂ, ਔਨ ਕੈਮਰਾ ਮੈਂ ਕਿਉਂਕਿ ਕਿਤੇ ਨਹੀਂ ਗਿਆ, ਇਸ ਫੀਲਡ ਦੇ ਵਿੱਚ ਆ, ਤੁਸੀਂ ਵੀ ਇਸ ਫੀਲਡ ਦੇ ਵਿੱਚੋਂ, ਤੁਸੀਂ ਕੰਮ ਘਟਾ ਦਿੱਤਾ, ਮੈਂ ਥੋੜ੍ਹਾ ਫੀਲਡ ਚੇਂਜ ਕਰਕੇ ਚੈਨਲ ਵੱਲ ਨੂੰ ਆ ਗਿਆ, ਪਰ ਮੇਰਾ ਫੇਸ ਤਾਂ ਲੋਕਾਂ ਵੱਲ ਜਾ ਰਿਹਾ ਨਾ, ਲੋਕਾਂ ਨੂੰ ਪਤਾ ਵੀ ਜਗਦੀਪ ਇਸ ਫੀਲਡ ਦੇ ਵਿੱਚ ਕੁਝ ਕੰਮ ਕਰ ਰਿਹਾ, ਪਰ ਉਹ ਸਾਨੂੰ ਪਤਾ ਸਾਡੀਆਂ ਕੀ ਮਜਬੂਰੀਆਂ ਸੀ।
ਹਾਂਜੀ ਹਾਂਜੀ ਹੂੰ ਹੂੰ
ਪਰ ਮੈਨੂੰ ਮੇਰੀ ਫੈਮਿਲੀ ਨੇ ਸਪੋਰਟ ਕੀਤਾ, ਮੈਨੂੰ ਮੇਰੇ ਪਰਿਵਾਰ ਨੇ ਬਹੁਤ ਸਪੋਰਟ ਕੀਤਾ। ਪਰ ਜੇ ਮੈਂ ਪਵਨਦੇਵ ਦੀ ਪਵਨ ਦੇਵਗਨ ਉਹਨਾਂ ਦੀ ਗੱਲ ਕਰਦਾ, ਕਿਉਂਕਿ ਉਹਨਾਂ ਦੇ ਮੋਢਿਆਂ 'ਤੇ ਬਹੁਤ ਵੱਡਾ ਬੋਝ ਸੀ ਫੈਮਿਲੀ ਦਾ, ਉਹਦੇ ਕਰਕੇ ਵੀ ਕਿਤੇ ਨਾ ਕਿਤੇ ਹੋ ਸਕਦਾ ਵੀ ਤੁਸੀਂ ਜ਼ਿਆਦਾ ਨਹੀਂ।
ਸਭ ਸਭ ਤੋਂ ਵੱਡਾ ਕਾਰਨ ਇਹੀ ਹੈ ਜੀ ਮੇਰਾ। ਫਾਦਰ ਸਾਹਿਬ ਨੇ ਜਦ ਫਾਦਰ ਸਾਹਿਬ ਨੇ ਦੇਖਿਆ ਕਿ ਇਹਨਾਂ ਦਾ ਮਤਲਬ ਕਿ ਧਿਆਨ ਉੱਧਰੋਂ ਨਹੀਂ ਹਟ ਰਿਹਾ, ਤੇ ਉਹਨਾਂ ਮੈਨੂੰ ਚੁੱਕ ਕੇ ਵੱਖ ਕਰ ਦਿੱਤਾ ਤੇ ਮੈਂ ਇਸ ਟਰੈਕ ਤੋਂ ਹਟ ਕੇ ਫੈਮਿਲੀ ਵਾਲੇ ਟਰੈਕ 'ਤੇ ਆ ਗਿਆ।
ਜੀ। ਹੂੰ
ਉਹ ਜ਼ਿੰਮੇਵਾਰੀ ਵੱਧ ਗਈ, ਇੱਧਰੋਂ ਕੰਮ ਘਟਾ ਕੇ ਤੇ ਉੱਧਰ ਬਸ ਫੋਕਸ ਕਰ ਲਿਆ।
ਹੂੰ ਹੂੰ
ਉਸ ਤੋਂ ਬਾਅਦ ਸੁੱਤੇ ਨੂੰ ਜਗਾਉਣ ਵਾਲਾ ਜਗਦੀਪ ਸਿੰਘ ਹੀ ਆ, ਕਿਉਂ ਮੈਂ ਇੱਕਦਮ ਭੁੱਲ ਕੇ ਬੈਠਾ ਹੋਇਆ ਸੀ ਕਿ ਪਵਨ ਦੇਵਗਨ ਮਤਲਬ ਖਤਮ ਹੋ ਗਿਆ।
ਹੂੰ ਹੂੰ
ਫਿਰ ਇੱਕ ਦਿਨ ਮੇਰੀ ਫੋਟੋ ਦੇਖ ਕੇ ਮੈਨੂੰ ਕਾਲ ਕਾਲ ਆ ਗਈ।
ਹੂੰ
ਮੈਂ ਉਸ ਡਾਇਰੈਕਟਰ ਨੂੰ ਡਾਇਰੈਕਟਰ ਮੰਨਦਾ ਵਾਂ ਜਿਹੜਾ ਆਪਣੇ ਇੱਕ ਆਰਟਿਸਟ ਨੂੰ ਇੱਕ ਫੋਟੋ ਦੇਖ ਕੇ ਆਪਣੇ ਕਰੈਕਟਰ ਦੀ ਪਹਿਚਾਣ ਕਰੇ।
ਹੂੰ
ਅਸੀਂ ਜਾ ਕੇ ਸੌ ਸੌ ਆਡੀਸ਼ਨ ਦੇ ਕੇ ਆ ਜਾਂਦੇ ਹਾਂ, ਸਾਨੂੰ ਕੋਈ ਰਿਪਲਾਈ ਨਹੀਂ ਆਉਂਦਾ। ਜਦ ਜਿੱਥੇ ਮੈਂ ਆਡੀਸ਼ਨ ਦਿੱਤਾ ਵੀ ਨਹੀਂ, ਮੈਨੂੰ ਦੋ ਵਾਰੀ ਦੋ ਤਿੰਨ ਵਾਰੀ ਜਗਦੀਪ ਸਿੰਘ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਜਿੱਥੇ ਇੱਕ ਮੈਨੂੰ ਫੋਟੋ ਦੇ ਉੱਤੇ ਸਿਲੈਕਟ ਕੀਤਾ ਗਿਆ ਸੀ।
ਹੂੰ ਪਰ ਪਤਾ ਨਹੀਂ ਕਿਉਂ ਬਦਕਿਸਮਤੀ ਕਹਿ ਸਕਦੇ ਹਾਂ। ਮੈਂ ਕਿਸਮਤ ਨੂੰ ਵੀ ਵਿਸ਼ਵਾਸ ਕਰਦਾ, ਕਿਸਮਤ ਦੇ ਵਿੱਚ ਤੁਸੀਂ ਉਸ ਚੀਜ਼ ਨੂੰ ਮੰਨਦੇ ਹੋ ਜਾਂ ਨਾ ਮੰਨਦੇ, ਮੈਂ ਇਹ ਇਸ ਗੱਲ 'ਤੇ ਨਹੀਂ ਤੁਹਾਨੂੰ ਕਹੂੰਗਾ, ਪਰ ਕਿਤੇ ਨਾ ਕਿਤੇ ਲੱਗਦਾ ਵੀ ਕਿਸਮਤ ਦਾ ਵੀ ਖੇਲ ਹੈਗਾ ਇਸ ਫੀਲਡ ਦੇ ਵਿੱਚ।
ਵੈਸੇ ਤਾਂ ਮੈਨੂੰ ਸਾਰੇ ਲੋਕ ਇਸ ਦਾ ਸ਼ਾਇਦ ਤੁਸੀਂ ਵੀ ਜਾਣਦੇ ਹੋ, ਨਾਸਤਿਕ ਕਹਿੰਦੇ ਆ ਕਿ ਤੂੰ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ ਆ, ਪਰ ਜਦੋਂ ਇਸ ਚੀਜ਼ ਨੂੰ ਵੇਖੀਦਾ ਨਾ, ਇੱਕ ਵਾਰੀ ਹੋ ਜਾਂਦਾ ਵਾ, ਦੋ ਵਾਰੀ ਹੋ ਜਾਂਦਾ ਵਾ, ਕਿਤੇ ਨਾ ਕਿਤੇ ਇਸ ਚੀਜ਼ ਨੂੰ ਮੰਨਣਾ ਵੀ ਪੈ ਜਾਂਦਾ ਵਾ ਕਿ ਇਹ ਕਿਸਮਤ ਦਾ ਖੇਡ ਆ, ਜਿਹਦਾ ਕਰਕੇ ਇੰਨਾ ਨੇੜੇ ਪਹੁੰਚ ਕੇ, ਕਾਮਯਾਬੀ ਦੇ ਸਕਸੈਸ ਦੇ ਇੰਨਾ ਨੇੜੇ ਪਹੁੰਚ ਕੇ ਵੀ ਬੰਦਾ ਕੁਛ ਨਹੀਂ ਕਰ ਸਕਦਾ, ਮਤਲਬ ਕੁਛ ਆਪਣੇ ਜਿਹੜੇ ਪੈਰ ਬੰਦੇ ਦੇ ਡੋਲ ਜਾਂਦੇ ਆ।
ਹੂੰ ਹੂੰ ਹੂੰ
ਇਹਦਾ ਕਾਰਨ ਬਦਕਿਸਮਤੀ ਆ।
ਹੂੰ
ਹੁਣ ਜੇ ਦੇਖੋ ਬਦਕਿਸ ਬਦਕਿਸਮਤੀ ਤੋਂ ਤੁਹਾਨੂੰ ਮੈਂ ਦੱਸਦਾ ਵਾਂ, ਮੇਰੇ ਨਾਲ ਦੇ ਆਪਣੇ ਸਰ ਮੇਰੇ ਨਾਲ ਕਿੰਨੇ ਆਰਟਿਸਟ ਸੀਗੇ ਉੱਥੇ, ਇੱਕ ਮੈਂ ਹੀ ਪਿੱਛੇ ਹਾਂ।
ਹੂੰ ਹੂੰ
ਰਾਜ ਸੰਧੂ ਅੱਜ ਕਿਸ ਲੈਵਲ 'ਤੇ ਆ, ਬਲਜੀਤ ਮੋਹਾਲੀ, ਬਲਜੀਤ ਮਹਿਤੋਂ ਅੱਜ ਕਿਸ ਲੈਵਲ 'ਤੇ ਆ, ਕਮਲ ਸ਼ਰਮਾ ਅੱਜ ਕਿਸ ਲੈਵਲ 'ਤੇ ਆ।
ਹੂੰ ਹੂੰ ਹੂੰ
ਠੀਕ ਹੈ, ਜਿੰਨੇ ਮੇਰੇ ਨਾਲ ਆਰਟਿਸਟ ਕੰਮ ਕਰਕੇ ਗਏ ਆ, ਸਾਰੇ ਕਿਸੇ ਨਾ ਕਿਸੇ ਲੈਵਲ 'ਤੇ ਆ, ਤੇ ਪਵਨ ਦੇਵਗਨ ਫੇਰ ਉੱਥੇ ਦਾ ਉੱਥੇ ਆ।
ਹੂੰ
ਕਾਰਨ ਕਿਸਮਤ, ਮੋੜ ਕੁੜ ਕੇ ਕਿਸਮਤ ਉੱਥੇ ਲੈ ਆਉਂਦੀ ਬੰਦੇ ਨੂੰ।
ਹੂੰ ਪਰ ਇੱਕ ਮੈਂ ਅਕਸਰ ਇੰਟਰਵਿਊ ਦੇ ਵਿੱਚ ਸਵਾਲ ਕਰਦਾ ਹੁੰਦਾ, ਜਿਹੜੇ ਨਵੇਂ ਕਲਾਕਾਰ ਨੇ, ਖੈਰ ਜਿਹੜੇ ਚਰਚਿਤ ਜਿਹੜੇ ਸਾਡੇ ਇਸ ਫਿਲਮ ਇੰਡਸਟਰੀ ਦੇ ਜਾਂ ਸੰਗੀਤ ਇੰਡਸਟਰੀ ਦੇ ਸਟਾਰ ਨੇ, ਉਹ ਵੀ ਮੇਰੇ ਸਟੂਡੀਓ 'ਚ ਆ ਕੇ ਮੇਰੇ ਨਾਲ ਰਾਬਤਾ ਬਣਾ ਚੁੱਕੇ ਨੇ। ਅੱਜ ਅਸੀਂ ਤੁਹਾਨੂੰ ਵੀ ਐਜ ਏ ਫਰੈਂਡ ਤੌਰ 'ਤੇ ਮੈਂ ਸੱਦਣਾ ਚਾਹੁੰਦਾ ਸੀ, ਤਾਂ ਅੱਜ ਕੁਦਰਤੀ ਆਪਣਾ ਸਬੱਬ ਬਣ ਗਿਆ ਕਿ ਲੋਕਾਂ ਦੇ ਨਾਲ ਆਪਾਂ ਉਹ ਸਾਰੀਆਂ ਗੱਲਾਂ ਸਾਂਝੀਆਂ ਕਰੀਏ, ਚਰਚਾ ਕਰੀਏ। ਤੇ ਨਾਲ ਨਾਲ ਮੈਂ ਇੱਕ ਜਿਹੜਾ ਹੋਰ ਉਹਨਾਂ ਨੂੰ ਸਵਾਲ ਕਰਦਾ ਹੁੰਦਾ ਕਿ ਜਿਹੜੀ ਅੱਜ ਦੀ ਕਲਾਕਾਰੀ ਹੈ, ਅੱਜ ਦੀ ਸਿਰਫ ਇੱਕ ਫੋਨ 'ਤੇ ਰਹਿ ਗਈ ਹੈ। ਪਹਿਲਾਂ ਸਿਨੇਮੇ ਦੇ ਵਿੱਚ ਜਾਣਾ, ਕਿੰਨੇ ਲੋਕ ਇਸ ਇੰਡਸਟਰੀ ਨਾਲ ਜੁੜੇ ਹੋਏ ਸੀ।
ਇਸ ਦੇ ਉੱਪਰ ਨਾ ਮੈਂ ਇੱਕ ਕੰਟੈਂਟ ਲਿਖਿਆ ਹੋਇਆ, ਸਟੋਰੀ ਲਿਖੀ ਹੋਈ ਹੈ ਇੱਕ, ਜਿਸ ਦਾ ਨਾਮ ਵੀ ਅਸੀਂ ਔਨ ਕੈਮਰਾ ਮੈਂ ਨਹੀਂ ਬੋਲਣਾ ਚਾਹੂੰਗਾ, ਥੋੜ੍ਹਾ ਸੀਕਰੇਟ ਆ।
ਹੂੰ ਹੂੰ
ਅਤੇ ਉਹ ਇਸ ਚੀਜ਼ ਨੂੰ ਲੈ ਕੇ ਆ,
ਹੂੰ
ਉਹ ਜਿਹੜਾ ਆਰਟਿਸਟ ਇੱਕ ਮਨ ਦੇ ਵਿੱਚ ਸ਼ੌਕ ਪਾਲ ਕੇ ਕਦਮ ਕਦਮ 'ਤੇ ਇੰਨਾ ਸਟਰਗਲ ਕਰਕੇ, ਇੱਕ ਅੱਗ ਦੇ ਦਰਿਆ ਪਾਰ ਕਰਕੇ ਕਿੱਥੋਂ ਤੱਕ ਪਹੁੰਚਦਾ, ਉਹ ਟੈਲੈਂਟ ਇੱਕ ਪਾਸੇ ਧਰਿਆ ਰਹਿ ਜਾਂਦਾ।
ਹੂੰ ਹੂੰ
ਮੋਬਾਇਲ ਦੇ ਉੱਪਰ ਦੋ ਰੀਲਾਂ ਬਣਾ ਕੇ ਉਹ ਰੀਲ ਵਾਇਰਲ ਹੋ ਕੇ ਤਾਂ ਵਾਇਰਲ ਹੋਏ ਆਰਟਿਸਟ ਨੂੰ ਤੁਸੀਂ ਚੱਕ ਕੇ ਅੱਗੇ ਪਰਦੇ 'ਤੇ ਮੌਕਾ ਦਿੰਦੇ ਜੀ।
ਹੂੰ ਹੂੰ
ਫਿਰ ਉੱਥੇ ਪਤਾ ਲੱਗਦਾ ਸਿਰਫ ਇਹ ਟੈਲੈਂਟ ਦਾ ਮੁੱਲ ਨਹੀਂ, ਇੱਥੇ ਸਿਰਫ ਲਾਈਕ ਅਤੇ ਕਮੈਂਟ ਦਾ ਮੁੱਲ ਆ।
ਅੱਛਾ, ਇੱਕ ਗੱਲ ਹੋਰ ਪਵਨ, ਮੈਂ ਤੁਹਾਨੂੰ ਹੋਰ ਪੁੱਛਣਾ ਯਾਰ, ਕਿਉਂਕਿ ਸਮਾਂ ਵੀ ਕਾਫੀ ਜ਼ਿਆਦਾ ਹੋ ਰਿਹਾ, ਕਿਉਂਕਿ ਸਾਡਾ ਸਮਾਂ ਵੀ ਆਪਾਂ ਨੂੰ ਇਜਾਜ਼ਤ ਨਹੀਂ ਦੇਊਗਾ, ਆਪਾਂ ਸ਼ਾਰਟ 'ਚ ਗੱਲ ਕਰਦੇ ਹਾਂ ਉਸ ਚੀਜ਼ 'ਤੇ ਵੀ।
ਹਾਂਜੀ
ਪਵਨ ਦੇਵਗਨ 'ਚ ਸਾਰੇ ਟੈਲੈਂਟ ਨੇ, ਮੈਂ ਕੋਈ ਨਿੱਜੀ ਤੌਰ 'ਤੇ ਜੁੜਿਆ ਤੁਹਾਡੇ ਨਾਲ, ਲੇਖਣੀ ਤੋਂ ਲੈ ਕੇ ਡਾਇਰੈਕਸ਼ਨ ਤੱਕ ਦੇ ਜਿਹੜੇ ਡਿਪਾਰਟਮੈਂਟ ਨੇ ਆਪਾਂ ਸੰਭਾਲੇ ਹੋਏ ਨੇ, ਸਾਹਮਣੇ ਵੀ ਨੇ ਤੁਸੀਂ ਨੇ।
ਹਾਂਜੀ ਹਾਂਜੀ
ਜਿਹਨੂੰ ਏ ਬੀ ਸੀ ਨਹੀਂ ਸੀ ਪਤਾ ਇਸ ਫੀਲਡ ਦੀ, ਉਹ ਅੱਜ YouTube ਤੇ Facebook ਤੋਂ ਲੱਖਾਂ ਰੁਪਏ ਮਹੀਨੇ ਦਾ ਕਮਾ ਰਹੇ ਨੇ।
ਹਾਂਜੀ।
ਪਵਨ ਦੇਵਗਨ ਉਸ ਫੀਲਡ ਦੇ ਵਿੱਚ ਕਿਉਂ ਨਹੀਂ ਆਇਆ? ਜਾਂ ਆਪਾਂ ਜਿਹੋ ਜਿਹੇ ਲੋਕ ਭਾਲਦੇ ਨੇ, ਲੱਚਰਤਾ ਲੋਕ ਜ਼ਿਆਦਾ ਦੇਖ ਰਹੇ ਨੇ, ਮਾਫ ਕਰਨਾ ਸਾਰੇ ਦਰਸ਼ਕ ਇਹੋ ਜਿਹੇ ਨਹੀਂ ਹੈਗੇ ਵੀ ਉਹ ਸਾਰੇ ਇੱਕ ਰੰਗ ਦੇਖਦੇ ਨੇ, ਪਰ ਜ਼ਿਆਦਾਤਰ ਲੋਕ ਨੇ ਜਿਹੜੇ ਉਹ ਦੋਹਰੀ ਸ਼ਬਦਾਵਲੀ ਵਾਲੇ ਪ੍ਰੋਗਰਾਮ ਦੇਖਣਾ ਪਸੰਦ ਕਰਦੇ ਨੇ ਤੇ ਉਹੋ ਜਿਹੀਆਂ ਚੀਜ਼ਾਂ ਨੂੰ ਵਾਇਰਲ ਕਰਦੇ ਨੇ। ਤੇ ਫਿਰ ਤੁਸੀਂ ਨਹੀਂ ਸੋਚਿਆ ਵੀ ਯਾਰ ਮੈਂ ਵੀ ਇਹੋ ਜਿਹਾ ਕੁਛ ਕਰਕੇ ਚਾਰ ਰੁਪਏ ਕਮਾ ਲਾਂ, ਬੱਚੇ ਸੈੱਟ ਕਰ ਲਾਂ?
ਵੇਖੋ ਜੀ, ਇੱਦਾਂ ਤੇ ਪੈਸੇ ਫਿਰ ਉਹ ਤਾੜੀ ਮਾਰਨ ਵਾਲੇ ਅਤੇ ਨੱਚਣ ਵਾਲੇ ਵੀ ਕਮਾਈ ਜਾਂਦੇ ਆ।
ਹੂੰ
ਠੀਕ ਹੈ, ਪੈਸਾ ਅਸੀਂ ਤਾਂ ਇੱਜ਼ਤ ਵਾਸਤੇ ਅਤੇ ਆਪਣੀ ਸ਼ੋਹਰਤ ਵਾਸਤੇ ਇਸ ਦੇ ਵਿੱਚ, ਸ਼ੋਹਰਤ ਜੇ ਇੱਦਾਂ ਮਤਲਬ ਲੱਚਰਪੁਣੇ ਨਾਲ ਕਮਾਉਣੀ ਆ ਤਾਂ ਕੀ ਫਾਇਦਾ।
ਨਹੀਂ, ਪੈਸਾ ਫਿਰ ਜ਼ਰੂਰੀ ਵੀ ਹੈ ਨਾ।
ਅਤੇ ਪੈਸਾ ਵੇਖੋ ਜਿੰਨਾ ਕੁ ਲਾਈ ਆਪਣੀ ਪਰਿਵਾਰ ਨੂੰ ਚਲਾਉਣ ਵਾਸਤੇ ਅਤੇ ਆਪਣੀ ਜ਼ਿੰਦਗੀ ਜਿਉਣ ਵਾਸਤੇ ਪੈਸਾ ਚਾਹੀਦਾ, ਉਨਾ ਕੁ ਪੈਸਾ ਤਾਂ ਕਮਾਈ ਜਾ ਰਹੇ ਹਾਂ।
ਹੂੰ
ਇਹ ਪ੍ਰੋਫੈਸ਼ਨ ਚੁਣਿਆ ਸੀ ਇੱਕ ਇੱਕ ਦਿਲ ਦੇ ਵਿੱਚ ਇਹਨੂੰ ਆਪਾਂ ਕੀੜਾ ਕਹਿ ਲੈਂਦੇ ਹਾਂ, ਦਿਮਾਗੀ ਕੀੜਾ ਸੀ ਐਕਟਿੰਗ ਦਾ, ਜਿਹੜਾ ਕਿ ਜਿਹਦਾ ਕਰਕੇ ਇੱਕ ਸ਼ੌਕ ਸੀ ਦਿਲ ਦੇ ਵਿੱਚ ਜਾਗਿਆ ਕਿ ਮੈਂ ਇੱਕ ਸਕਸੈਸ ਹੋਣਾ, ਇੱਕ ਹਿੱਟ ਹੋਣਾ ਵਾ। ਉਸ ਚੱਕਰ ਦੇ ਵਿੱਚ ਇਹ ਪ੍ਰੋਫੈਸ਼ਨ ਚੁਣਿਆ ਸੀਗਾ।
ਅਤੇ ਬਾਕੀ ਜੇ ਆਪਾਂ ਅੱਜ ਕੱਲ੍ਹ ਗੱਲ ਕਰੀਏ ਲੱਚਰਤਾ ਦੀ, ਲੱਚਰਤਾ ਅੱਜ ਕੱਲ੍ਹ ਦੀਆਂ ਪੰਜਾਬੀ ਫਿਲਮਾਂ ਦੇਖ ਲਓ, ਅੱਜ ਕੱਲ੍ਹ ਦੀਆਂ ਪੰਜਾਬੀ ਫਿਲਮਾਂ ਜਿਹੜੀਆਂ ਆ ਰਹੀਆਂ ਦੇਖ ਲਓ ਕਿ ਉਹਨਾਂ ਦੇ ਵਿੱਚ ਲੱਚਰਤਾ ਹੈ ਨਹੀਂ।
ਹੂੰ ਹੂੰ ਹੂੰ
ਜੋ ਕੁਛ ਅਸੀਂ ਦਿਖਾਉਂਦੇ ਹਾਂ ਉਹੀ ਸਾਡੇ ਬੱਚੇ ਦੇਖਦੇ ਆ ਅਤੇ ਉਹੀ ਚੀਜ਼ ਨੂੰ ਅਪਲਾਈ ਕਰਦੇ ਆ।
ਹੂੰ
ਅੱਜ ਸਾਡੇ ਕੋਲ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਸਾਡੇ ਕੋਲ ਕੰਟੈਂਟ ਹੈ ਨਹੀਂ ਆ।
ਹੂੰ
ਸਾਡੇ ਜਿੰਨੇ ਵੀ ਸਕ੍ਰਿਪਟ ਰਾਈਟਰ ਆ, ਜਿੰਨੇ ਵੀ ਕ੍ਰੀਏਟਰ ਆ, ਸਾਰੇ ਸਾਰੀ ਫਿਲਮ ਦਾ ਵਿਸ਼ਾ ਕੀ ਹੁੰਦਾ? ਵਿਆਹ।
ਹੂੰ
ਵਿਆਹ ਤੋਂ ਹੀ ਬਾਹਰ ਨਹੀਂ ਨਿਕਲਦੇ।
ਹੂੰ
ਜੋ ਅਸੀਂ ਬੱਚਿਆਂ ਨੂੰ ਦਿਖਾਵਾਂਗੇ, ਜੋ ਸਾਡੇ ਬੱਚੇ ਦੇਖਣਗੇ, ਉਹੀ ਕੁਝ ਸਿੱਖਣਗੇ ਅਤੇ ਉਸੇ ਚੀਜ਼ ਦੀਆਂ ਰੀਲਾਂ ਬਣਨਗੀਆਂ।
ਹੂੰ ਇਹ ਵੀ ਵੱਡੀ ਗੱਲ ਹੈ।
ਤੁਸੀਂ ਫੋਰਨ ਦੇ ਵਿੱਚ ਫੋਰਨਰ ਦੀਆਂ ਰੀਲ ਰੀਲਸ ਦੇਖ ਲਓ, ਉਹਦੇ ਵਿੱਚ ਜੋ ਵੀ ਕੁਝ ਸਿੱਖਣ ਬਾਰੇ, ਕੁਛ ਨਾ ਕਿਸੇ ਟੈਕਨੋਲੋਜੀ ਬਾਰੇ ਜਾਂ ਕਿਸੇ ਨਾ ਕਿਸੇ ਵਿਸ਼ੇ ਬਾਰੇ ਗੱਲ ਕਰਨਗੇ।
ਅੱਛਾ, ਚੱਲ ਇੱਕ ਗੱਲ ਹੋਰ ਮੈਂ ਤੁਹਾਨੂੰ ਪੁੱਛ ਲਾਂ, ਕਿਉਂਕਿ ਮੈਂ ਤਾਂ ਕੀੜਾ ਆਪਦਾ ਮਾਰਿਆ ਹੋਇਆ ਅੰਦਰੋਂ ਹੁਣ, ਕਿਉਂਕਿ ਮੈਂ ਸਾਡੇ ਚੈਨਲ ਤੇ Sky News Punjab ਦੇ ਮਾਧਿਅਮ ਰਾਹੀਂ ਕੰਮ ਕਰਨ ਲੱਗਿਆ, ਅੱਛੀ ਖਾਸੀ ਜੌਬ ਤੇ ਹੁਣ ਹੈਗਾ ਤੇ ਤੁਹਾਡੇ ਵਰਗੇ ਸੱਜਣਾਂ ਨਾਲ ਰੂਬਰੂ ਹੁੰਦਾ ਰਹਿਣਾ, ਰੋਜ਼ ਕੋਈ ਨਾ ਕੋਈ ਸਾਡੇ ਮਹਿਮਾਨ ਆਇਆ ਰਹਿੰਦਾ।
ਹਾਂਜੀ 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 ਹਾਂਜੀ।
ਤੇ ਪਵਨ ਦੇਵਗਨ ਨੇ ਫਿਰ ਉਹ ਕੀੜਾ ਅੰਦਰੋਂ ਮਾਰ ਦਿੱਤਾ ਜਾਂ ਹਜੇ ਕਿਤੇ ਨਾ ਕਿਤੇ ਸੁਣਕਦਾ?
ਇਹ ਕੀੜਾ ਤਾਂ ਸ਼ਾਇਦ ਪਵਨ ਦੇਵਗਨ ਦੇ ਮਰਨ ਤੋਂ ਬਾਅਦ ਵੀ ਨਹੀਂ ਮਰਦਾ।
ਅੱਛਾ।
ਇਹ ਸ਼ਾਇਦ ਇਹ ਕੀੜਾ ਹੀ ਹੈ ਕਿ ਜਿਹੜਾ ਜਿਹੜਾ ਅਜੇ ਤੱਕ ਮੈਨੂੰ ਇਸ ਲਾਈਨ ਨਾਲ ਜੋੜੀ ਰੱਖਿਆ ਅਤੇ ਤੁਹਾਡੇ ਤੱਕ ਅੱਜ ਵੀ ਤੁਹਾਡੇ ਤੱਕ ਪਹੁੰਚਿਆ ਵਾਂ ਇਸ ਨੂੰ ਲੈ ਕੇ। ਅਤੇ ਜਿੱਦਾਂ ਮੈਂ ਪਹਿਲਾਂ ਦੱਸ ਚੁੱਕਾ ਵਾਂ ਕਿ ਅਸੀਂ ਮਤਲਬ ਆਪਣੇ ਆਪ ਨੂੰ ਇਸ ਲਾਈਨ ਨਾਲ ਜੋੜੀ ਰੱਖਣ ਨਾਲ ਮੈਂ ਕੁਛ ਨਾ ਕੁਛ ਕਰਦਾ ਰਹਿੰਦਾ, ਛੋਟਾ ਮੋਟਾ, ਚਾਹੇ ਕੁਛ ਟਾਈਮ ਬਾਅਦ ਹੀ ਕਰਾਂ।
ਹੂੰ
ਅਤੇ ਆਪਣੇ ਆਪ ਨੂੰ ਐਕਟਿਵ ਰੱਖਣ ਵਾਸਤੇ ਜੋ ਆਪਣੇ ਦਿਮਾਗ ਦੇ ਜੋ ਆਪਣੇ ਭਾਵ ਹੁੰਦੇ ਉਹ ਕਾਗਜ਼ਾਂ ਤੋਂ ਉਤਾਰ ਕੇ ਇੱਕ ਸਕ੍ਰਿਪਟ ਦਾ ਰੂਪ ਦੇ ਦਈਦਾ, ਸਟੋਰੀ ਵਗੈਰਾ ਤਿਆਰ ਕਰਕੇ ਰੱਖ ਲਈਦੀ ਹੈ। ਅਤੇ ਉਸ ਤਰ੍ਹਾਂ ਹੀ ਉਹਨਾਂ ਸਟੋਰੀਆਂ ਦੇ ਵਿੱਚੋਂ ਇੱਕ ਸਟੋਰੀ ਹੈ ਜਿਹੜੀ ਸਾਡੀ ਚੈਂਪੀਅਨ, ਜਿਹਦਾ ਜਿਹਦੇ ਉੱਪਰ ਅਸੀਂ ਕੰਮ ਕਰ ਰਹੇ ਹਾਂ ਇਸ ਵੇਲੇ, ਅਤੇ ਉਹ ਇੱਕ ਸੱਚੀ ਕਹਾਣੀ ਆ ਅਤੇ ਉਹਦੇ ਉੱਪਰ ਮਤਲਬ ਅਸੀਂ ਵਰਕ ਕਰ ਰਹੇ ਹਾਂ ਅਤੇ ਹੁਣ ਉਹ ਬਹੁਤ ਜਲਦੀ ਅਸੀਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਪੇਸ਼ ਕਰਾਂਗੇ।
ਹੂੰ ਤੁਸੀਂ ਹੁਣ ਇੱਕ ਗੱਲਾਂ ਦੇ ਵਿੱਚੋਂ ਜ਼ਿਕਰ ਕੀਤਾ ਸੀ ਵੀ ਆਪਾਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ।
ਹਾਂਜੀ
ਮੈਂ ਮੇਰੇ ਚੰਗੇ ਦੋਸਤ ਨੇ ਜਿਹੜੇ, ਅਸੀਂ ਭਾਵੇਂ ਫੇਲ ਹੋ ਗਏ ਸਾਡੇ ਕੈਰੀਅਰ ਦੇ ਵਿੱਚੋਂ, ਜਿਹੜੇ ਮੇਰੇ ਉਸ ਵੇਲੇ ਦੇ ਦੁੱਖਾਂ ਦੇ ਨਾਲ ਖੜੇ ਹੋਏ ਮੇਰੇ ਸਾਥੀ ਸੀ, ਅੱਜ ਵੀ ਉਹ ਮੇਰੇ ਕੰਟੈਕਟ 'ਚ ਨੇ, ਅਸੀਂ ਇੱਕ ਦੂਜੇ ਨਾਲ ਗੱਲ ਕਰਦੇ ਹਾਂ।
ਹਾਂਜੀ।
ਜਿਹੜੇ ਮੇਰੇ ਨਾਲ ਮਤਲਬ ਨਾਲ ਤੱਕ ਜੁੜੇ ਹੋਏ ਸੀ ਨਾ, ਉਹਨਾਂ ਤੋਂ ਮੈਂ ਵੀ ਕਿਨਾਰਾ ਕਰ ਲਿਆ ਤੇ ਉਹਨਾਂ ਨੇ ਮੇਰੇ ਬਾਰੇ ਬਹੁਤ ਚੰਗਾ ਮਾੜਾ ਬੋਲਿਆ ਵੀ ਆ ਤੇ ਬੋਲਦੇ ਵੀ ਹੋਣਗੇ, ਤੇ ਅੱਜ ਦੀ ਇੰਟਰਵਿਊ ਦੇਖ ਕੇ ਬੋਲਣਗੇ ਉਹ, ਮੈਨੂੰ ਕੋਈ ਫਰਕ ਨਹੀਂ।
ਅੱਜ ਵੀ ਬੋਲਣਗੇ, ਤੁਸੀਂ ਨੀਚੇ ਕਮੈਂਟਾਂ 'ਚ ਦੇਖ ਲਿਓ, ਕਈ ਕੁਛ ਕਹਿਣਗੇ। ਉਹਨਾਂ ਨੂੰ ਉਹਨਾਂ ਨੂੰ ਪਤਾ ਪਵਨ ਅਤੇ ਜਗਦੀਪ ਇੱਕ ਨੇ, ਠੀਕ ਆ, ਇੱਕ ਜਿੰਦ ਇੱਕ ਜਾਨ ਨੇ। ਇਹਨਾਂ ਦੀ ਸਾਡੇ ਤਾਂ ਤੁਸੀਂ ਕਮੈਂਟਾਂ 'ਚ ਦੇਖ ਲੈਣਾ ਸਾਰਾ ਕੁਛ, ਕਈ ਕੁਛ ਆਉਣਾ, ਕਈ ਕੁਛ ਆਉਣਾ।
ਕਿਉਂਕਿ ਜਿਹੜਾ ਸਾਡਾ ਇਹ ਪ੍ਰੋਗਰਾਮ ਆ ਨਾ, ਸਿਰਫ ਸਾਡਾ ਇਹ ਪ੍ਰੋਗਰਾਮ ਨਹੀਂ, ਅਸੀਂ ਇੱਕ ਜਿਹੜਾ ਦੁਖਾਂਤ ਹੈ ਇੱਕ ਕਲਾਕਾਰ ਦਾ, ਅਸੀਂ ਇੱਕ ਉੱਭਰਦੇ ਹੋਏ ਕਲਾਕਾਰਾਂ ਦੇ ਜਿਹੜੇ ਦੁੱਖ ਨੇ ਜਾਂ ਜਿਹੜੇ ਸਾਡੇ ਵਰਗੇ ਸਟਰਗਲ ਕਰ ਰਹੇ ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦੇ ਸੀ, ਉਹਨਾਂ ਦੇ ਦੁੱਖ ਵੀ ਸਾਂਝੇ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਸਾਡੇ ਦਰਸ਼ਕ ਮੈਨੂੰ ਲੱਗਦਾ ਸਾਡੀ ਇਸ ਗੱਲ ਨਾਲ ਸਹਿਮਤ ਵੀ ਹੋਣਗੇ, ਕਿਉਂਕਿ ਕੋਈ ਬੰਦਾ ਜਾਂ ਕੋਈ ਟੀਮ ਮਾੜੀ ਨਹੀਂ ਹੁੰਦੀ, ਕੋਈ ਵਕਤ ਮਾੜਾ ਹੁੰਦਾ, ਵਕਤ ਗੁਜ਼ਰ ਜਾਂਦਾ। ਜਿਹੜੇ ਲੋਕ ਉਸ ਬੁਰੇ ਵਕਤ ਦੇ ਵਿੱਚ ਆਪਦੇ ਸੱਜਣਾ ਸਾਥੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਰਹਿੰਦੇ ਨੇ, ਖੜੇ ਰਹਿੰਦੇ ਨੇ, ਉਹ ਕਿਤੇ ਨਾ ਕਿਤੇ ਮੰਜ਼ਿਲਾਂ ਸਰ ਕਰ ਲੈਂਦੇ ਨੇ।
ਸਹੀ ਗੱਲ ਆ। ਇਸੇ ਇਸ ਚੀਜ਼ ਦਾ ਇੱਕ ਜੀਂਦਾ ਜਾਗਦਾ ਮਿਸਾਲ ਮੈਂ ਵੀ ਹਾਂ।
ਹੂੰ
ਇੱਕ ਸਾਡਾ ਇੱਕ ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਨਾਲ ਅਸੀਂ ਖੜ੍ਹੇ ਰਹੇ ਹਾਂ। ਅੱਜ ਤੁਸੀਂ ਉਂਗਲ ਫੜ ਕੇ ਮੈਨੂੰ ਇੱਥੇ ਤੱਕ ਲੈ ਆਂਦਾ, ਨਹੀਂ ਤਾਂ ਮੈਨੂੰ ਉੱਥੇ ਹਨੇਰੇ 'ਚ ਬੈਠੇ ਨੂੰ ਕਿੰਨੇ।
ਹੂੰ ਨਹੀਂ ਖੈਰ, ਮੇਰੀ ਤਾਂ ਪਹਿਲਾਂ ਹੀ ਕੋਸ਼ਿਸ਼ ਸੀ, ਮੈਂ ਭਾਵੇਂ ਇੱਕ ਮਿਡਲ ਫੈਮਿਲੀ, ਪੂਅਰ ਫੈਮਿਲੀ ਚੋਂ ਨਿਕਲ ਕੇ ਇਸ ਫੀਲਡ ਦੇ ਵਿੱਚ ਆਇਆ ਸੀ, ਤੇ ਮੇਰੀ ਕੋਸ਼ਿਸ਼ ਸੀ ਜਿਹੜੇ ਕਲਾਕਾਰ ਨੇ, ਕਲਾਕਾਰ ਨੂੰ ਅਸੀਂ ਅੱਗੇ ਲੈ ਕੇ ਆਈਏ। ਪਰ ਅਸੀਂ ਵੀ ਕਿਤੇ ਨਾ ਕਿਤੇ ਪੈਸੇ ਇਕੱਠੇ ਕਰਕੇ ਇੱਕ ਥੋੜ੍ਹੀ ਥੋੜ੍ਹੀ ਫਿਲਮਾਂ ਬਣਾਉਂਦੇ ਸੀ ਵੀ ਯਾਰ ਤੂੰ ਇੰਨੇ ਕੁ ਪਾ ਲਾ, ਤੂੰ ਇੰਨੇ ਕੁ ਪਾ ਲਾ। ਉਹ ਨਹੀਂ ਸਾਡੀ ਮੈਨੇਜਮੈਂਟ, ਹੋ ਸਕਦਾ ਮੇਰੀ ਕੋਈ ਕਮੀ ਹੋਵੇ, ਨਹੀਂ ਬਹੁਤੇ ਸਫਲ ਹੋ ਪਾਏ।
ਇਸ ਚੀਜ਼ ਨੂੰ, ਇਹ ਚੀਜ਼ ਜਿਹੜੀ ਸੀ ਨਾ ਪੈਸੇ ਥੋੜ੍ਹੇ ਥੋੜ੍ਹੇ ਇਕੱਠੇ ਕਰਕੇ ਕੰਮ ਕਰਨ ਦਾ, ਇਸ ਚੀਜ਼ ਦਾ ਟਰੈ- ਜਿਹੜਾ ਹੈਗਾ ਨਾ, ਇਸ ਚੀਜ਼ ਬਦਨਾਮ ਹੋ ਚੁੱਕੀ ਹੈ। ਕਿਸ ਤਰ੍ਹਾਂ ਕਿ ਆਹ ਜਿਹੜੇ ਨਵੇਂ ਨਵੇਂ ਆਪ ਕਈ ਹੁਣ ਤੁਹਾਡੀ ਫੀਲਡ ਦੇ ਵੀ ਹੈਗੇ ਨੇ, ਮਤਲਬ ਅਖੌਤੀ ਪੱਤਰਕਾਰ ਜਿਹਨਾਂ ਨੂੰ ਕਹਿ ਲੈਂਦੇ ਆ ਕਿ ਜਿਹਦੇ ਹੱਥ ਛੋਟਾ ਇੱਕ ਮੋਬਾਇਲ, ਮੋਬਾਇਲ ਤੋਂ ਕੈਮਰਾ ਲੈ ਲੈਂਦੇ ਆ ਅਤੇ ਲੈ ਕੇ ਮਾਈਕ ਤੁਰ ਪਏ ਜੀ ਅਸੀਂ ਪੱਤਰਕਾਰ ਹੁੰਦੇ ਹਾਂ।
ਹੂੰ ਜੀ ਹੂੰ
ਇੱਦਾਂ ਹੀ ਇੱਕ ਦੋ ਇੱਕ ਦੋ ਸਟੋਰੀਜ਼ ਹਿੱਟ ਹੋ ਗਈਆਂ, ਸਟੋਰੀ ਹਿੱਟ ਤੋਂ ਹੋਣ ਹੋਣ ਤੋਂ ਬਾਅਦ ਮੋਬਾਇਲ ਦੇ ਉੱਤੇ ਕੰਟੈਂਟ ਬਣਾ ਕੇ ਪੇਸ਼ ਕਰਦੇ ਜੀ ਅਸੀਂ ਡਾਇਰੈਕਟਰ ਹੁੰਦੇ ਹਾਂ, ਪ੍ਰੋਡਿਊਸਰ ਹੁੰਦੇ ਹਾਂ, ਅਸੀਂ ਉਹ ਹੁੰਦੇ ਹਾਂ, ਅਸੀਂ ਆਹ ਹੁੰਦੇ ਹਾਂ।
ਹੂੰ ਹੂੰ
ਇਹਨਾਂ ਚੀਜ਼ਾਂ ਦੇ ਵਿੱਚ ਹੀ ਸਾਰਾ ਕੁਛ ਜਿਹੜਾ ਵਾ ਸਾਹਮਣੇ ਦੇਖਣ ਨੂੰ ਮਿਲ ਜਾਂਦਾ ਵੀ ਕਿੰਨ ਕਿਹੜਾ ਕਿੰਨੇ ਪਾਣੀ 'ਚ।
ਹੂੰ ਹੂੰ ਜੀ। PawanDevgan ਜੀ, ਆਪਣਾ ਸਮਾਂ ਇਜਾਜ਼ਤ ਨਹੀਂ ਦਿੰਦਾ ਕਿਉਂਕਿ ਅਸੀਂ ਬਹੁਤ ਸਾਰੀਆਂ ਗੱਲਾਂ ਨੇ ਇੱਕ ਹਿੱਸੇ ਦੇ ਵਿੱਚ ਪੂਰੀਆਂ ਨਹੀਂ ਕਰ ਸਕਾਂਗੇ, ਤੇ ਅੱਜ ਆਪਾਂ ਕੁਝ ਗੱਲਾਂ ਬਾਤਾਂ ਕੀਤੀਆਂ ਨੇ।
ਹਾਂਜੀ ਹਾਂਜੀ,
ਸੋ ਦਰਸ਼ਕੋ, ਅਸੀਂ ਇਹ ਕੋਈ ਜਿਹੜੀ ਇੰਟਰਵਿਊ ਆ ਖਾਸ PawanDevgan ਦੀ ਵੀ ਨਹੀਂ ਸੀ, ਖਾਸ ਉਹ ਮੇਰੇ ਨਾਲ ਵੀ ਇਹਦਾ ਚਰਚਾ ਰਿਹਾ, ਕਿਉਂ ਅਸੀਂ ਇਕੱਠਿਆਂ ਨੇ ਕਾਫੀ ਕੰਮ ਕੀਤਾ, ਬਹੁਤੇ ਸਫਲ ਨਹੀਂ ਹੋਏ ਪਰ ਕੁਝ ਹੱਦ ਤੱਕ ਅਸੀਂ ਸਫਲ ਵੀ ਰਹੇ ਹਾਂ, ਕਿਉਂਕਿ ਜੇ ਅੱਜ ਅਸੀਂ ਇਕੱਠੇ ਬੈਠੇ ਹਾਂ, ਇੱਕ ਟੇਬਲ ਤੇ ਬੈਠੇ ਹਾਂ, ਇੱਕ ਵੱਡੇ ਚੈਨਲ, ਵੱਡੇ ਪਲੇਟਫਾਰਮ ਤੋਂ ਅਸੀਂ ਤੁਹਾਡੇ ਰੂਬਰੂ ਹੋਏ ਹਾਂ, ਤਾਂ ਅਸੀਂ ਕਿਤੇ ਨਾ ਕਿਤੇ ਸਫਲ ਵੀ ਹਾਂ। ਤੇ ਉਮੀਦ ਕਰਦਾ ਇਸ ਗੱਲ ਨੂੰ ਤੁਸੀਂ ਐਂਡ ਨਾ ਸਮਝੋ, ਇਹਦਾ ਦੂਜਾ ਭਾਗ ਅਸੀਂ ਜਲਦੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਕਿਉਂਕਿ ਰਾਤ ਦਾ ਵਕਤ ਹੋ ਚੁੱਕਿਆ, ਰਾਤ ਦੇ ਤਕਰੀਬਨ ਹੁਣ ਬਾਰਾਂ ਵੱਜ ਚੁੱਕੇ ਨੇ ਔਰ ਸਮਾਂ ਵੀ ਇਜਾਜ਼ਤ ਨਹੀਂ ਦਿੰਦਾ। ਮੇਰੇ ਕੈਮਰਾਮੈਨ ਸਾਹਿਬ ਵੀ ਸਾਡੇ ਸਾਰੇ ਕਾਫੀ ਸਮੇਂ ਤੋਂ ਇਹਨਾਂ ਦੀ ਵੇਟ ਕਰ ਰਹੇ ਸੀ, ਅੰਮ੍ਰਿਤਸਰ ਤੋਂ ਸਾਡੇ ਕੋਲੇ ਚੱਲ ਕੇ ਆਏ ਨੇ। ਇਹਨਾਂ ਦਾ ਕਾਲ ਟਾਈਮ ਸਾਡੇ ਕੋਲੇ ਅੱਠ ਵਜੇ ਦਾ ਸੀ, ਪਰ ਸਾਡੇ ਕੋਲੇ ਗਿਆਰਾਂ ਵਜੇ ਪਹੁੰਚੇ ਨੇ, ਪਰ ਫਿਰ ਵੀ ਅਸੀਂ ਇਹਨਾਂ ਦਾ ਵੇਟ ਕੀਤਾ। ਕਿਉਂ? ਕਿਉਂਕਿ ਬਹੁਤ ਦੂਰੋਂ ਸਪੈਸ਼ਲ ਇਹ ਦਿਲ ਦੀਆਂ ਗੱਲਾਂ ਸਾਂਝੀਆਂ ਕਰਨ ਵਾਸਤੇ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਸੀ। ਪਵਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਜਗਦੀਪ ਸਿੰਘ ਜੀ ਤੁਹਾਡਾ ਅਤੇ ਸਕਾਈ ਨਿਊਜ਼ ਚੈਨਲ ਦਾ ਜੀ। ਅਤੇ ਅਸੀਂ ਦਰਸ਼ਕਾਂ ਨੂੰ ਇਹ ਮੈਂ ਕਹਿਣਾ ਚਾਹੁੰਦਾ ਵਾਂ ਕਿ ਇਹੋ ਜਿਹੇ ਚੈਨਲਾਂ ਨੂੰ ਪ੍ਰਮੋਟ ਕਰਿਆ ਕਰੋ ਜਿਹੜੇ ਹਨੇਰੇ ਦੇ ਵਿੱਚੋਂ ਕੱਢ ਕੇ ਗਵਾਚੀਆਂ ਹੋਈਆਂ ਚੀਜ਼ਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਅਤੇ ਉਹਨਾਂ ਦੇ ਦਿਲ ਦੀਆਂ ਗੱਲਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਨੇ। ਧੰਨਵਾਦ ਜੀ।
ਸੋ ਦਰਸ਼ਕੋ, ਅੱਜ ਦੀ ਗੱਲਬਾਤ ਦੇ ਵਿੱਚ ਇੰਨਾ ਹੀ। ਅਸੀਂ ਇਸ ਗੱਲਬਾਤ ਦਾ ਦੂਸਰਾ ਭਾਗ ਲੈ ਕੇ ਬਹੁਤ ਜਲਦੀ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਮੈਨੂੰ ਜਗਦੀਪ ਸਿੰਘ ਨੂੰ ਦਿਓ ਇਜਾਜ਼ਤ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।